ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇਸੇ ਸੰਬੰਧ 'ਚ ਇੱਕ ਸੱਦਾ ਪੱਤਰ ਭੇਜਿਆ।
ਜੈ ਹਿੰਦ ਜੀ,
ਓ ਮਹਾਰਾਜ ਜੀ, ਮਹਾਰਾਜ ਜੀ, ਮਹਾਰਾਜ ਜੀ, ਮਹਾਰਾਜ ਜੀ, ਰਿਆੜ ਸਾਹਿਬ, ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਇੰਜੀਨੀਅਰ ਸਾਹਿਬ ਆਏ ਨੇ। ਜੈ ਹਿੰਦ ਜੀ, ਜੈ ਹਿੰਦ।
ਆ ਬੈਠੇ ਜੀ, ਬੈਠੇ ਜੀ।
ਬੈਠੋ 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 ਸਰ, ਬੈਠੋ ਬੈਠੋ। ਕਿਆ ਬਾਤ ਹੈ, ਕਿਆ ਬਾਤ ਹੈ। ਹੋਰ ਜਨਾਬ ਰਿਆੜ ਸਾਹਿਬ?
ਬਹੁਤ ਵਧੀਆ ਮਿੱਠਾ ਸਿੰਘ ਜੀ।
ਵਧੀਆ ਹੀ ਚਾਹੀਦਾ। ਦੇਖੋ, ਹਾਲ ਚਾਲ ਵਧੀਆ ਹੋਵੇ, ਗੱਲਬਾਤ ਵਧੀਆ ਹੋਵੇ, ਕੰਮ ਕਰਨ ਨੂੰ ਜੀ ਕਰਦਾ ਫਿਰ, ਤੇ ਜੇ ਕੰਮ ਕਾਰ ਵਧੀਆ ਹੋਵੇ ਤੇ ਜ਼ਿੰਦਗੀ ਵਧੀਆ ਚੱਲਦੀ ਹੈ ਨਾ।
ਹੂੰ। ਜੀ ਕਰਦਾ, ਜ਼ਿੰਦਗੀ ਵਧੀਆ ਜੀ, ਜ਼ਿੰਦਗੀ ਵਧੀਆ ਵਾਕਈ।
ਹਾਂ, ਬੜੇ ਟਾਈਮ ਤੇ ਆਏ ਹੋ, ਮੈਂ ਉਡੀਕਦਾ ਪਿਆ ਹਾਂ।
ਹਾਂ ਬਿਲਕੁਲ ਬਿਲਕੁਲ ਮਿੱਠਾ ਸਿੰਘ ਜੀ, ਤੁਸੀਂ ਕਿਹਾ ਸੀ ਵੀ ਟਾਈਮ ਨਾਲ ਆ ਜਿਓ ਕਿਉਂਕਿ ਦਰਸ਼ਕ ਬੜੇ ਨੇ।
ਉਹ ਤੇ ਤੁਸੀਂ ਕਦੀ ਕਦੀ ਤੁਸੀਂ ਲੇਟ ਹੋਈ ਨਹੀਂ, ਉਹ ਤੇ ਪਤਾ ਹੀ ਆ। ਅੱਜ ਫਿਰ ਇੰਜੀਨੀਅਰ ਸਾਹਿਬ ਨੂੰ ਤੁਸੀਂ ਲੈ ਕੇ ਆਏ ਹੋ ਨਾਲ, ਹੈ, ਇਹਨਾਂ ਨਾਲ ਪੂਰੀ ਜਾਣ ਪਛਾਣ ਕਰਾ ਦਿਓ
ਹਾਂਜੀ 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 ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਇੰਜੀਨੀਅਰ ਨਰੇਸ਼ ਕੁਮਾਰ ਛੁਨੇਜਾ ਸਾਹਿਬ, ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਖੇਤੀ ਇੰਜੀਨੀਅਰਿੰਗ ਵਿਭਾਗ ਦੇ ਵਿੱਚ ਸੇਵਾ ਨਿਭਾ ਰਹੇ ਨੇ।
ਜੀ। ਜੀ, ਕਿਆ ਬਾਤ, ਕਿਆ,
ਤੇ ਮਿੱਠਾ ਸਿੰਘ ਜੀ, ਬੜਾ ਲੰਬਾ ਤਜਰਬਾ ਵਾ, ਤੁਸੀਂ ਬਹੁਤ ਵਧੀਆ ਔਰ ਬੜੇ ਮੌਕੇ ਤੇ ਔਰ ਬੜਾ ਚੰਗਾ ਟੌਪਿਕ ਜਿਹੜਾ ਚੁਣਿਆ ਤੇ ਉਹਦੇ ਬੜੇ ਮਾਹਰ ਨੇ।
ਹਾਂ ਹਾਂ ਹਾਂ, ਵਾਹ ਵਾਹ ਵਾਹ, ਜੀ ਆਇਆਂ ਨੂੰ ਇੰਜੀਨੀਅਰ ਸਾਹਿਬ, ਛੁਨੇਜਾ ਸਾਹਿਬ, ਬਹੁਤ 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 ਸਵਾਗਤ ਹੈ ਜੀ ਤੁਹਾਡਾ। ਇਹਨਾਂ ਨਾਲ ਅੱਜ ਅਸੀਂ ਗੱਲਬਾਤ ਕਰਨੀ ਆ, ਮੌਕੇ ਦੀ ਇਹ ਗੱਲਬਾਤ ਜਿਵੇਂ ਤੁਸੀਂ ਕਿਹਾ ਕਰਨੀ ਇਹਨਾਂ ਨਾਲ।
ਹੂੰ ਹਾਂਜੀ ਹਾਂਜੀ।
ਤੇ ਦੂਜੀ ਗੱਲ ਇਹ ਆ ਆਪਣਾ ਰਿਆੜ ਸਾਹਿਬ ਜੀ, ਉਹ ਮੈਂ ਸੋਚਦਾ ਪਿਆ ਹਾਂ ਕਿ ਕਿਸੇ ਵੀ ਪੱਖ ਨੂੰ ਲੈ ਲਓ, ਇਤਿਹਾਸ ਹਰ ਪੱਖ 'ਚ ਦੁਬਾਰਾ ਆਉਂਦਾ, ਆਪਣੇ ਆਪ ਨੂੰ ਦੁਹਰਾਉਂਦਾ ਜ਼ਰੂਰ ਆ,
ਹੂੰ ਹਾਂ ਬਿਲਕੁਲ ਮਿੱਠਾ ਸਿੰਘ ਜੀ, ਬਿਲਕੁਲ ਦਹਿਰਾ।
ਹੈ ਨਾ। ਦੇਖਿਆ ਅਸੀਂ, ਪੜ੍ਹਿਆ ਅਸੀਂ ਬਹੁਤ ਥਾਵਾਂ ਤੇ, ਜਿਵੇਂ ਹੁਣ ਖੇਤੀਬਾੜੀ ਦੀ ਗੱਲ ਲੈ ਲਓ, ਪੈਂਦੀ ਨਾ ਹੁਣ ਲੋੜ ਉਹ ਮੋਟੇ ਅਨਾਜ ਦੀ,
ਹੂੰ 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 ਆਹ ਗੱਲ ਇਹ ਆ ਮਿੱਠਾ ਸਿੰਘ ਜੀ, ਤੁਸੀਂ ਤਾਂ ਵੇਖੋ ਉਹ ਦੌਰ ਵੇਖੇ ਆ, ਕਿਉਂਕਿ ਹੁਣ ਤੁਸੀਂ ਵੇਖੋ ਲੱਗਦਾ ਤਾਂ ਨਹੀਂ, ਪਰ ਤੁਸੀਂ ਸੱਠ ਪੈਂਹਠ ਸਾਲ ਦੇ ਹੋ ਚੱਲੇ ਹੋ।
ਬਿਲਕੁਲ ਵੇਖਿਆ, ਹੰਡਾਇਆ, ਹੋ ਗਏ ਆ ਜੀ, ਹੋ ਗਏ ਆ, ਪੈਂਹਠ ਦੇ ਹੋ ਗਏ ਆ।
ਤੇ ਤੇ ਇਹ ਜਿਹੜੇ ਸਰੀਰ ਪੂਰਾ ਤਕੜਾ ਨਾ, ਇਹ ਉਹ ਮੋਟੇ ਅਨਾਜ ਜਿਹੜੇ ਖਾਧੇ ਸੀ ਤੁਸੀਂ, ਬਾਜਰੇ ਦੀਆਂ ਰੋਟੀਆਂ ਤੇ ਬਾਜਰੇ ਨੂੰ ਕਣਕ ਦੀ ਰੋਟੀ 'ਚ ਮਿਲਾ ਕੇ ਤੇ ਮੋਟੇ ਅਨਾਜ ਜਿਹੜੇ ਆ ਉਹ ਖਾਣੇ, ਉਹਨਾਂ ਦਾ ਮੁੱਲ ਹੁਣ ਫਿਰ ਪੈਣ ਲੱਗ ਗਿਆ ਜੀ।
ਹਾਂ ਜੀ ਜੀ, ਆ ਪੈਂਦਾ ਪੈਂਦਾ। ਦੇਖੋ ਗੱਲ ਇਹ ਆ, ਵਕਤ ਜਿਹੜੀ ਨਾ ਬਹੁਤ ਵੱਡੀ ਸ਼ੈ ਹੈ।
ਹੂੰ
ਕਿਉਂ ਜੀ ਛੁਨੇਜਾ ਸਾਹਿਬ?
ਬਿਲਕੁਲ ਜੀ, ਬਿਲਕੁਲ।
ਗੱਲ ਇਹ ਜੀ, ਵਕਤ ਜਿਹੜੀ ਹੈ ਬਹੁਤ ਵੱਡੀ ਸ਼ੈ ਹੈ, ਇਹ ਸਾਨੂੰ ਰਹਿਣ ਦਾ ਤਰੀਕਾ ਸਿਖਾਉਂਦੀ ਆ।
ਹਾਂਜੀ।
ਅਸੀਂ ਦੁਬਾਰਾ ਇਸ ਪਾਸੇ ਆਏ ਆ ਕਿਉਂਕਿ ਸਾਡੇ ਹੁਣ ਲੋੜ ਆ ਸਾਨੂੰ ਪਾਣੀ ਦੀ।
ਹੂੰ
ਪਾਣੀ ਵਿਕਣਾ ਸ਼ੁਰੂ ਹੋ ਗਿਆ ਨਾ, ਹੈ ਨਾ, ਆ ਗਿਆ ਨਾ ਬੋਤਲਾਂ 'ਚ।
ਆ ਵਿਕਣਾ ਸ਼ੁਰੂ ਹੋ ਗਿਆ ਜੀ, ਆ ਗਿਆ ਬੋਤਲਾਂ 'ਚ, ਹਾਂ ਆ ਗਿਆ।
ਇਸ ਤੋਂ ਪਹਿਲਾਂ ਵੀ ਇਹ ਸਰਿੰਜਾਂ 'ਚ ਆਵੇ, ਸਾਨੂੰ ਉਸ ਵੇਲੇ ਉਸ ਪਾਸੇ ਮੋੜਾ ਪਾ ਲੈਣਾ ਚਾਹੀਦਾ।
ਹਾਂ
ਜੇ ਘੱਟ ਪਾਣੀ ਲੱਗੇ, ਫਸਲਾਂ ਉਹ ਬੀਜਣੀਆਂ ਚਾਹੀਦੀਆਂ, ਮੁਨਾਫਾ ਜ਼ਿਆਦਾ ਹੋਵੇ।
ਬਿਲਕੁਲ ਜੀ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਮਿੱਠਾ ਸਿੰਘ ਜੀ ਇਹਦੇ ਵਿੱਚ ਬਹੁਤ ਲੱਗੀ ਹੋਈ ਆ ਔਰ ਵੱਖਰੇ ਵੱਖਰੇ ਸੁਨੇਹੇ ਜਿਹੜੇ ਆ ਉਹ ਕਿਸਾਨਾਂ ਨੂੰ ਦੇ ਰਹੀ ਹੈ ਕਿ ਇਸ ਤਰ੍ਹਾਂ ਮੋਟੇ ਅਨਾਜ ਹੋਏ ਜਾਂ ਹੋਰ ਫਸਲਾਂ, ਤੇਲ ਬੀਜ ਫਸਲਾਂ ਹੋਈਆਂ, ਦਾਲਾਂ ਹੋਈਆਂ, ਭਈ ਉਹ ਤਾਂ ਮੋਟੇ ਅਨਾਜ ਹੋਏ, ਇਹ ਬੀਜੋ ਜਿਹਦੇ ਵਿੱਚ ਇੱਕ ਤੁਬਕੇ ਨਾਲ ਬੂਟਾ ਪਲ ਜੇ।
ਜੀ ਦਿੰਦੇ ਆ ਪਾਲਦਾ। ਆਪਣੇ ਮੁਲਕ ਦੇ ਵਿੱਚ ਬਹੁਤ ਸਾਰੇ ਸੂਬੇ ਇਹੋ ਜਿਹੇ ਹੈ ਨੇ ਜਿਹੜੇ ਖੇਤੀ ਹੁਣ ਇਹੋ ਹੀ ਕਰਦੇ ਆ, ਉਹ ਰਵਾਇਤੀ ਖੇਤੀ ਉਹਨਾਂ ਨੇ ਛੱਡ ਹੀ ਦਿੱਤੀ ਆ, ਹੈ ਨਾ।
ਹਾਂਜੀ ਬਿਲਕੁਲ ਜੀ, ਹਾਂ ਹਾਂ ਬਿਲਕੁਲ,
ਔਰ ਉਧਰ ਦੇਖੋ, ਇਹਦੇ ਸਿਰਫ ਪਾਣੀ ਦਾ ਇਕੱਲਾ ਬਚਾਅ ਨਹੀਂ, ਇਧਰ ਬੰਦੇ ਦੀ ਸਿਹਤ ਬਹੁਤ ਤੰਦਰੁਸਤ ਰਹਿੰਦੀ, ਕਈ ਬਿਮਾਰੀਆਂ ਨੂੰ ਇਹ ਠੱਲ ਪਾਉਂਦਾ,
ਹੂੰ ਬਿਲਕੁਲ ਪਾਉਂਦਾ ਪਾਉਂਦਾ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੈ ਨਾ। ਇਸ ਕਰਕੇ ਸਾਨੂੰ ਇੱਧਰ ਮੋੜਾ ਪਾਉਣਾ ਚਾਹੀਦਾ।
ਨਾ ਹਾਂ ਨਾਲ ਆ ਜੀ,
ਯੂਨੀਵਰਸਿਟੀ ਸਾਡੇ ਨਾਲ ਹੈ, ਖੇਤੀਬਾੜੀ ਵਿਭਾਗ ਸਾਡੇ ਨਾਲ ਨੇ, ਹੋਰ ਸੰਬੰਧਿਤ ਅਦਾਰੇ ਸਾਡੇ ਨਾਲ ਨੇ, ਹੈ ਨਾ।
ਹਾਂਜੀ ਬਿਲਕੁਲ।
ਅਸੀਂ ਤੇ ਫਸਲ ਬੀਜਣੀ ਆ ਨਾ, ਤੇ ਜੇ ਸਾਨੂੰ ਸਾਨੂੰ ਸਾਡੇ ਮਾਹਰ ਦੱਸਦੇ ਆ ਵੀ ਇਹਨੂੰ ਇਸ ਤਰੀਕੇ ਨਾਲ ਬੀਜੋ।
ਹੂੰ ਹੂੰ
ਮੈਂ ਪਿੱਛੇ ਜੇ ਇੱਕ ਮਾਹਰ ਆਏ ਸੀ, ਉਹਨਾਂ ਨਾਲ ਗੱਲਬਾਤ ਕੀਤੀ, ਆਂਦੇ ਮਿੱਠਾ ਸਿੰਘ ਜੀ ਇੱਕ ਵਾਰੀ ਦਾ ਝੋਨਾ ਜਿਹੜਾ ਬੀਜਿਆ ਹੁੰਦਾ ਨਾ, ਇੱਕ ਸਾਲ 'ਚ ਇੱਕ ਵਾਰੀ ਇਹ ਬੀਜਦੇ ਆ, ਉਹਦੇ ਨਾਲ ਜਿਹੜਾ ਮੋਟਾ ਅਨਾਜ ਆ ਇੱਕੀ ਸਾਲ ਬੀਜ ਸਕਦੇ ਹਾਂ ਅਸੀਂ,
ਹੂੰ ਹੂੰ ਕਿਆ ਬਾਤ ਆ, ਵੇਖ ਲਓ ਛੁਨੇਜਾ ਸਾਹਿਬ, ਇਹ ਗੱਲ ਬਿਲਕੁਲ ਤੁਹਾਡੀ ਠੀਕ ਵਾ।
ਬਿਲਕੁਲ ਜੀ, ਬਿਲਕੁਲ। ਕਿੰਨਾ ਪਾਣੀ ਦਾ ਬਚਤ।
ਇਹਨਾਂ ਚੀਜ਼ਾਂ 'ਚ ਬੜਾ ਵਚਨ ਬਹੁਤ ਇਹਨਾਂ ਗੱਲਾਂ 'ਚ ਹੈਗਾ।
ਇੱਕੀ ਸਾਲ
ਇੱਕ ਕਿਲੋ ਝੋਨਾ ਜਿਹੜਾ ਵਾ ਜਦੋਂ ਉਹਨੂੰ ਪੈਦਾ ਕਰਨਾ ਹੁੰਦਾ ਤੇ ਤਿੰਨ ਤੋਂ ਚਾਰ ਹਜ਼ਾਰ ਲੀਟਰ ਪਾਣੀ ਲੱਗ ਪਾਣੀ ਲੱਗ ਬਿਲਕੁਲ
ਪੰਜ ਪੰਜ ਹਜ਼ਾਰ ਲੀਟਰ ਪਾਣੀ ਮਾਹਰਾਂ ਦੇ ਲੱਗ ਜਾਂਦਾ। ਲਓ ਚਲੋ, ਸਾਨੂੰ ਇੱਧਰ ਮੋੜਾ ਪਾਣਾ ਚਾਹੀਦਾ ਆ।
ਚਾਹੀਦਾ ਚਾਹੀਦਾ।
ਭਾਅ ਆ ਜੀ ਮੰਡੀਆਂ ਦੇ।
ਸੁਣਾਓ ਜੀ।
ਲਓ ਜੀ, ਆਲੂ ਜਿਹੜਾ ਆ ਜਲੰਧਰ ਵਿਕਿਆ ਨੌ ਸੌ ਰੁਪਏ ਕੁਇੰਟਲ, ਫਾਜ਼ਿਲਕਾ ਹਜ਼ਾਰ ਰੁਪਈਏ, ਅਹਿਮਦਗੜ੍ਹ ਸੱਤ ਸੌ ਰੁਪਈਏ, ਰਈਆ ਪੰਦਰਾਂ ਸੌ ਰੁਪਈਏ, ਮਲੋਟ ਚਾਰ ਸੌ ਰੁਪਈਏ ਤੇ ਪਟਿਆਲਾ ਅੱਠ ਸੌ ਰੁਪਈਏ ਜੀ।
ਹੂੰ ਹਾਂਜੀ
ਪਿਆਜ਼ ਅੱਜ ਵਿਕਿਆ ਜੀ ਜਲੰਧਰ ਤੇਰਾਂ ਸੌ ਰੁਪਈਏ, ਫਾਜ਼ਿਲਕਾ ਦੋ ਹਜ਼ਾਰ ਰੁਪਈਏ, ਅਹਿਮਦਗੜ੍ਹ ਸੋਲਾਂ ਸੌ ਰੁਪਈਏ, ਰਈਆ ਅਠਾਈ ਸੌ ਰੁਪਈਏ, ਮਲੋਟ ਦੋ ਹਜ਼ਾਰ ਰੁਪਈਏ ਤੇ ਪਟਿਆਲਾ ਬਾਈ ਸੌ ਰੁਪਈਏ।
ਹਾਂਜੀ
ਟਮਾਟਰ ਦਾ ਭਾਅ ਅੱਜ ਮੰਡੀ 'ਚ ਰਿਹਾ ਜੀ ਜਲੰਧਰ ਗਿਆਰਾਂ ਸੌ ਰੁਪਏ ਕੁਇੰਟਲ, ਫਾਜ਼ਿਲਕਾ ਪੰਦਰਾਂ ਸੌ ਰੁਪਈਏ, ਅਹਿਮਦਗੜ੍ਹ ਤੇਰਾਂ ਸੌ ਰੁਪਈਏ, ਰਈਆ ਟਮਾਟਰ ਵਿਕਿਆ ਜੀ ਸਤਾਈ ਸੌ ਰੁਪਈਏ ਕੁਇੰਟਲ, ਮਲੋਟ ਬਾਰਾਂ ਸੌ ਰੁਪਈਏ ਤੇ ਪਟਿਆਲਾ ਸੱਤ ਸੌ ਰੁਪਈਏ।
ਹਾਂਜੀ
ਤੇ ਬੈਂਗਨ ਅੱਜ ਜਲੰਧਰ ਚਾਰ ਸੌ ਰੁਪਏ ਭਾਅ ਮਿਲਿਆ ਜੀ, ਫਾਜ਼ਿਲਕਾ ਪੰਦਰਾਂ ਸੌ ਰੁਪਈਏ ਕੁਇੰਟਲ ਦਾ, ਅਹਿਮਦਗੜ੍ਹ ਸੋਲਾਂ ਸੌ ਰੁਪਈਏ, ਰਈਆ ਉਨੱਤੀ ਸੌ ਰੁਪਈਏ, ਮਲੋਟ ਅਠਾਰਾਂ ਸੌ ਰੁਪਈਏ ਤੇ ਪਟਿਆਲਾ ਬਾਈ ਸੌ ਰੁਪਈਏ ਜੀ।
ਹਾਂਜੀ।
ਤੇ ਅੱਜ ਜਿਹੜੀ ਗੋਭੀ ਆ ਇਹ ਜਲੰਧਰ ਵਿਕੀ ਪੰਜ ਸੌ ਰੁਪਏ ਕੁਇੰਟਲ, ਫਾਜ਼ਿਲਕਾ ਇੱਕ ਹਜ਼ਾਰ ਰੁਪਈਏ, ਅਹਿਮਦਗੜ੍ਹ ਅੱਠ ਸੌ ਰੁਪਈਏ, ਰਈਆ ਮੰਡੀ ਇੱਕੀ ਸੌ ਰੁਪਏ ਕੁਇੰਟਲ, ਮਲੋਟ ਬਾਰਾਂ ਸੌ ਰੁਪਈਏ ਤੇ ਪਟਿਆਲਾ ਚਾਰ ਸੌ ਰੁਪਏ ਕੁਇੰਟਲ ਜਿਹੜਾ ਜੀ ਗੋਭੀ ਦਾ ਭਾਅ ਰਿਹਾ ਆ।
ਹੂੰ ਰਿਆ
ਇਹ ਤੇ ਸੀ ਜੀ ਮੰਡੀਆਂ ਦੇ ਭਾਅ।
ਹੂੰ ਤੇ ਤੁਸੀਂ ਦਿੱਤੇ ਸੁਣਾ।
ਹਾਂਜੀ, ਅਸੀਂ ਦਿੱਤੇ ਸੁਣਾ।
ਹਾਂ
ਹੁਣ ਆਈਏ ਛੁਨੇਜਾ ਸਾਹਿਬ ਵੱਲ।
ਹਾਂਜੀ ਹਾਂਜੀ।
ਹਾਂਜੀ, ਇਹਨਾਂ ਨਾਲ ਫਿਰ ਜਿਵੇਂ ਤੁਸੀਂ ਪਹਿਲਾਂ ਵੀ ਅਸੀਂ ਸਲਾਹ ਕੀਤੀ, ਜਿਹੜੀ ਗੱਲ ਕਰਨੀ ਆ ਉਹ ਇਹ ਆ ਵੀ ਖੇਤੀ ਹਾਦਸਿਆਂ ਤੋਂ ਬਚਾਅ, ਕਾਰਨ ਤੇ ਬਚਾਅ ਦੋਵੇਂ, ਕਾਰਨ ਵੀ ਲੱਭਣੇ ਆ ਅਸੀਂ।
ਹੂੰ ਕਿਵੇਂ ਕਰੀਏ, ਆਹ ਹੂੰ ਹਾਂਜੀ।
ਠੀਕ ਹੈ ਜੀ।
ਹੂੰ
ਤੇ ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਕੋਈ ਸਾਡੇ ਅੱਜ ਦੇ ਵਿਸ਼ੇ ਤੇ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ।
ਹੂੰ
ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਛੁਨੇਜਾ ਸਾਹਿਬ ਬੈਠੇ ਨੇ, ਇਹ ਤੁਹਾਡੇ ਸਵਾਲ ਦਾ ਜਿਹੜਾ ਜਵਾਬ ਦੇਣਗੇ।
ਦੇਣ।
ਇੰਜੀਨੀਅਰ ਸਾਹਿਬ ਜੀਓ, ਸਭ ਤੋਂ ਪਹਿਲਾਂ ਬਈ ਕਿਉਂਕਿ ਵਾਢੀਆਂ ਦੇ ਦਿਨ ਸ਼ੁਰੂ ਹੋ ਵੀ ਗਏ ਆ, ਅੱਗੋਂ ਆਉਣ ਵੀ ਵਾਲੇ ਆ, ਤੇ ਅੱਗ ਬਹੁਤ ਜਲਦੀ ਫੜਦੀ ਆ, ਹਾਦਸੇ ਬਹੁਤ ਸਾਰੇ ਹੁੰਦੇ ਆ। ਕਿਹੜੇ ਕਿਹੜੇ ਹਾਦਸੇ ਹੋਣ ਦਾ ਖਦਸ਼ਾ ਹੁੰਦਾ ਆ ਤੇ ਉਹ ਕਿਹੜਾ ਕਿਹੜਾ ਨੁਕਸਾਨ ਸਾਡਾ ਕਰਦੇ ਆ, ਸਭ ਤੋਂ ਪਹਿਲੇ ਥੋੜ੍ਹੀ ਜਿਹੀ ਸਾਨੂੰ ਇਹਦੇ ਤੇ ਚਾਨਣਾ ਪਾ
ਜੀ ਬਿਲਕੁਲ, ਜਿਹੜਾ ਹੁਣ ਦਾ ਟਾਈਮ ਹੈ ਖੇਤੀ 'ਚ ਜ਼ਿਆਦਾਤਰ ਕਿਸਾਨ ਭਰਾ ਕਣਕ ਬਿਜਾਈ ਕਰਦੇ ਆ ਅਤੇ ਕਣਕ ਪੱਕ ਜਾਂਦੀ ਆ, ਵਾਢੀ ਕਰਨੀ ਪੈਂਦੀ ਹੈ। ਇਸ ਦਰਮਿਆਨ ਬੜੀ ਵਾਰੀ ਇਹ ਸੁਣਦੇ ਹਾਂ ਕਿ ਜਿਹੜੇ ਹਾਦਸੇ ਆ ਕਣਕ ਨੂੰ ਅੱਗ ਲੱਗਣ ਦੇ ਹੋ ਜਾਂਦੇ ਆ।
ਜੀ। ਜੀ,
ਕਣਕ ਸੁਆਹ ਹੋ ਜਾਂਦੀ ਹੈ, ਨਾਲ ਨਾੜ ਵੀ ਸੁਆਹ ਹੋ ਜਾਂਦਾ, ਤੂੜੀ ਬਣਾਉਣ ਦਾ ਉਹ ਵੀ ਨੁਕਸਾਨ ਹੁੰਦਾ।
ਹਾਂ ਹਾਂ ਹਾਂ
ਨਾਲ ਹੀ ਆਪਾਂ ਜਦੋਂ ਮਸ਼ੀਨਾਂ ਵਰਤਣੀਆਂ ਸ਼ੁਰੂ ਕਰਦੇ ਹਾਂ, ਕੰਬਾਈਨ ਵਰਤਦੇ ਹਾਂ, ਤੂੜੀ ਵਾਲੀ ਕੰਬਾਈਨ ਵਰਤਦੇ ਹਾਂ ਤੂੜੀ ਬਣਾਉਣ ਵਾਸਤੇ, ਫਿਰ ਥ੍ਰੈਸ਼ਰ ਵੀ ਵਰਤਦੇ ਹਾਂ ਆਪਾਂ ਤੂੜੀ ਬਣਾਉਣ ਵਾਸਤੇ।
ਜੀ ਜੀ।
ਸੋ ਇਹ ਜਿਹੜੀਆਂ ਸਾਰੀਆਂ ਮਸ਼ੀਨਾਂ ਨੇ ਇਹਨਾਂ ਦੇ ਵਿੱਚ ਵੀ ਕਈ ਵਾਰੀ ਹਾਦਸੇ ਹੁੰਦੇ ਆ।
ਹੂੰ
ਨਾਲ ਹੀ ਆਪਾਂ ਨੂੰ ਮੰਡੀ ਜਾਣਾ ਪੈਂਦਾ ਹੈ, ਕਿਉਂਕਿ ਕਣਕ ਵਾਢੀ ਤੋਂ ਬਾਅਦ ਮੰਡੀ ਜਾ ਕੇ ਅਸੀਂ ਪੈਸੇ ਵੱਟਣੇ ਆ, ਬੀਜ ਲੈ ਕੇ ਆਉਣਾ, ਖਾਦ ਲੈ ਕੇ ਆਉਣੀ ਹੈ।
ਹੂੰ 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 ਹੂੰ
ਸੋ ਸੜਕ 'ਤੇ ਜਾਂਦੇ ਆਉਂਦੇ ਵੀ ਜਿਹੜਾ ਇਹ ਢੋਆ ਢੁਆਈ ਸਮੇਂ ਟਰੈਕਟਰ ਅਤੇ ਟਰਾਲੀ ਦੇ ਹਾਦਸੇ ਕਈ ਵਾਰੀ ਹੋ ਜਾਂਦੇ ਆ।
ਹੂੰ ਹੂੰ
ਅਤੇ ਇਹਨਾਂ 'ਚੋਂ ਬਚਾਅ ਤਾਂ ਜ਼ਰੂਰ ਧਿਆਨ ਰੱਖਣਾ ਚਾਹੀਦਾ, ਅਤੇ ਜੇ ਬਚਾਅ ਨਹੀਂ ਰੱਖਾਂਗੇ ਤਾਂ ਫਿਰ ਨੁਕਸਾਨ ਤਾਂ ਕਿਸੇ ਦਿਨ ਜ਼ਿਆਦਾ ਹੋ ਸਕਦਾ।
ਬਿਲਕੁਲ, ਬਚਾਅ ਚ ਹੀ ਬਚਾਅ ਆ।
ਹੂੰ ਬਚਾਅ ਦੇ ਵਿੱਚ ਹੀ ਲਿਖਿਆ ਹੁੰਦਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂ, ਛੁਨੇਜਾ ਸਾਹਿਬ, ਬਹੁਤ ਵਧੀਆ ਗੱਲ ਜਿਹੜੀ ਮਿੱਠਾ ਸਿੰਘ ਹੁਣਾਂ ਨੇ ਤੁਹਾਡੇ ਨਾਲ ਕੀਤੀ ਆ ਵੀ ਇਹ ਹੁਣ ਮੌਸਮ ਵੀ ਚੱਲ ਰਿਹਾ, ਹੁਣ ਵਾਢੀ ਦਾ ਮੌਸਮ ਚੱਲਦਾ, ਤੇ ਇਸ ਮੌਸਮ ਦੇ ਵਿੱਚ ਵਾਢੀ ਦੇ ਦਰਮਿਆਨ ਸਾਨੂੰ ਕਿਸ ਕਿਸ ਤਰ੍ਹਾਂ ਦੇ ਹਾਦਸੇ ਜਿਹੜੇ ਆ ਉਹ ਹੋ ਸਕਦੇ?
ਜੀ ਬਿਲਕੁਲ, ਮੈਂ ਜਿਵੇਂ ਦੱਸਿਆ ਕਿ ਅੱਗ ਲੱਗਣ ਦੇ ਹਾਦਸੇ ਆ, ਮਸ਼ੀਨਾਂ, ਟਰੈਕਟਰ, ਟਰਾਲੀਆਂ ਇਸ ਸੀਜ਼ਨ ਦੇ ਵਿੱਚ ਬਹੁਤ ਵਰਤੀਆਂ ਜਾਂਦੀਆਂ।
ਹੂੰ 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 ਹੂੰ
ਪਰ ਨਾਲ ਹੀ ਜਿਹੜੀ ਖਿਆਲ ਕਰਨ ਵਾਲੀ ਗੱਲ ਆ, ਆਪਾਂ ਬਹੁਤ ਸਾਰੀਆਂ ਗੱਲਾਂ ਅਣਜਾਣਪੁਣੇ ਦੇ ਵਿੱਚ ਵੀ ਜਿਹੜੀਆਂ ਨਾ ਉਹ ਧਿਆਨ ਨਹੀਂ ਦਿੰਦੇ।
ਹੂੰ
ਜਿਵੇਂ ਉਹਨਾਂ ਚੋਂ ਮੇਨ ਇਹ ਹੈ ਕਿ ਆਪਾਂ ਸਮਝਦੇ ਹਾਂ ਵੀ ਹਾਦਸਾ ਉਹ ਹੈ ਵੀ ਜੇ ਕਿਸੇ ਨੇ ਜਾਣਬੁੱਝ ਕੇ ਵੀ ਕੁਝ ਕਰ ਲਿਆ ਉਹ ਹਾਦਸਾ ਨਹੀਂ ਹੈ।
ਹੂੰ ਹੂੰ।
ਹਾਦਸਾ ਉਹ ਹੈ ਜਿਹੜਾ ਅਣਜਾਣਪੁਣੇ 'ਚ ਹੋ ਗਿਆ, ਆਪਾਂ ਨੂੰ ਪਤਾ ਨਹੀਂ ਸੀ, ਆਪਾਂ ਚਾਹੁੰਦੇ ਨਹੀਂ ਸੀ,
ਬਿਲਕੁਲ।
ਹਾਂ।
ਆਪਾਂ ਸੋਚ ਸਮਝ ਕੇ ਨਹੀਂ ਕੀਤਾ।
ਹੂੰ।
ਨਾਲ ਹੀ ਜਿਹੜੀ ਇੱਕ ਹੋਰ ਗਲਤਫਹਿਮੀ ਰਹਿੰਦੀ ਹੈ, ਕਿਉਂਕਿ ਜੇ ਗਲਤਫਹਿਮੀਆਂ ਨਾ ਹੋਣ ਤੇ ਆਪਾਂ ਬਿਹਤਰ ਸੋਚ ਸਕਦੇ ਹਾਂ ਬਚਾਅ ਕਰਨ ਵਾਸਤੇ।
ਹੂੰ। ਹਾਂਜੀ।
ਆਪਾਂ ਕਹਿੰਦੇ ਹਾਂ ਕਿ ਮੌਤ ਹੋ ਗਈ, ਸੱਟ ਫੇਟ ਲੱਗ ਗਈ, ਆਪਾਂ ਕਹਿੰਦੇ ਵੀ ਹਾਦਸਾ ਹੋ ਗਿਆ।
ਹੂੰ। ਹੂੰ। ਆ।
ਹੋਰ ਥੋੜ੍ਹਾ ਜਿਹਾ ਅਗਾਂਹ ਸੋਚਦੇ ਹਾਂ ਤੇ ਆਪਾਂ ਕਹਿੰਦੇ ਮਸ਼ੀਨ ਦਾ ਨੁਕਸਾਨ ਹੋ ਗਿਆ, ਜਿਵੇਂ ਟਰੈਕਟਰ ਦਾ ਨੁਕਸਾਨ ਹੋ ਗਿਆ ਜਾਂ ਕੋਈ ਹੋਰ, ਤੇ ਆਪਾਂ ਕਹਿੰਦੇ ਹਾਂ ਹਾਦਸਾ।
ਹੂੰ। ਹੂੰ।
ਠੀਕ ਹੈ, ਫਸਲ ਦਾ ਨੁਕਸਾਨ ਹੋ ਗਿਆ, ਉਹ ਵੀ ਹਾਦਸਾ।
ਹੂੰ।
ਸਭ ਤੋਂ ਵੱਡੀ ਗੱਲ ਹੈ ਵੀ ਜੇ ਅੱਜ ਅਸੀਂ ਕਹੀਏ ਵੀ ਅੱਜ ਤਾਂ ਸਾਡਾ ਬਿਲਕੁਲ ਬਚਾਅ ਹੋ ਗਿਆ, ਜਾ ਕੇ ਆਪਾਂ ਅੱਜ ਮੱਥਾ ਟੇਕਾਂਗੇ, ਜਿਹਨੂੰ ਅਸੀਂ ਕਹਿੰਦੇ ਨੀਅਰ ਮਿਸ,
ਹਾਂਜੀ।
ਹੂੰ
ਬਸ ਅੱਜ ਜਮਾਂ ਹੀ ਬਚ ਗਏ,
ਹਾਂਜੀ।
ਹੂੰ ਹੂੰ ਹੂੰ
ਮੌਕੇ ਤੇ ਬਸ ਬਚਾਅ ਹੋ ਗਿਆ, ਉਹ ਵੀ ਹਾਦਸਾ।
ਹੂੰ। ਹਾਂਜੀ।
ਕਿਉਂਕਿ ਜੇ ਉਹਨੂੰ ਅਸੀਂ ਨਹੀਂ ਸੋਚਾਂਗੇ, ਵਿਚਾਰ ਨਹੀਂ ਕਰਾਂਗੇ ਵੀ ਇਹੋ ਜਿਹਾ ਮੌਕਾ ਕਿਉਂ ਆਇਆ, ਤੇ ਆਪਾਂ ਉਹਦੇ ਤੋਂ ਬਾਰ-ਬਾਰ ਨਹੀਂ ਬਚ ਪਾਵਾਂਗੇ।
ਹਾਂ।
ਸੋ
ਹੂੰ, ਬਿਲਕੁਲ।
ਹੂੰ
ਇਹ ਗੱਲਾਂ ਸਾਰੀਆਂ ਧਿਆਨ ਰੱਖਣ ਵਾਲੀਆਂ ਇਸ ਸੀਜ਼ਨ ਦੇ ਵਿੱਚ ਜ਼ਿਆਦਾ ਨੇ,
ਜ਼ਿਆਦਾ ਨੇ, ਬਿਲਕੁਲ ਜੀ, ਬਿਲਕੁਲ।
ਬਿਲਕੁਲ ਗੱਲ ਸਹੀ ਆ ਛੁਨੇਜਾ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਸੀ ਪਹਿਲੇ ਬਈ ਕਣਕ ਆ ਸੁੱਕ ਜਾਂਦੀ ਜਦੋਂ ਪੱਕ ਜਾਂਦੀ ਆ, ਹੈ ਨਾ, ਇਹਨੂੰ ਅੱਗ ਲੱਗਣ ਦਾ ਖਦਸ਼ਾ ਬਹੁਤ ਹੁੰਦਾ ਆ ਔਰ ਇਹਦੇ ਕਾਰਨ ਵੀ ਕਈ ਹੁੰਦੇ ਆ, ਜਿਵੇਂ ਤੁਸੀਂ ਦੱਸਿਆ ਵੀ ਕਦੀ ਥ੍ਰੈਸ਼ਰ ਨਾਲ ਜਾਂ ਕੰਬਾਈਨ ਚੋਂ ਜਾਂ ਫਿਰ ਜਿਹੜੇ ਸਾਡੇ ਖੇਤਾਂ 'ਚ ਬਿਜਲੀ ਦੇ ਖੰਭੇ ਲੱਗੇ ਹੁੰਦੇ ਆ ਉੱਥੋਂ ਜਿਹੜੇ ਚੰਗਿਆੜ ਨਿਕਲਦੇ ਉਹਨਾਂ ਨਾਲ ਵੀ ਹੁੰਦੇ ਆ।
ਹੂੰ। ਹਾਂਜੀ। ਹੂੰ। ਹੂੰ।
ਇਸ ਹਾਦਸੇ ਤੋਂ ਬਚਣ ਲਈ ਇਹ ਕਣਕ ਨਾ ਸਾਡੀ ਅਜਾਈ ਜਾਵੇ, ਹੈ ਨਾ, ਕਿਉਂਕਿ ਪੁੱਤਾਂ ਵਾਂਗੂ ਪਾਲੀ ਹੁੰਦੀ ਹੈ ਔਰ ਇਹ ਜਦੋਂ ਅੱਗ ਫੜਦੀ ਆ ਫਿਰ ਫੈਲਦੀ ਵੀ ਬਹੁਤ,
ਪਾਲੀ ਹੈ ਜੀ, ਬਿਲਕੁਲ।
ਫੈਲਦੀ ਬਹੁਤ।
ਸਿਰਫ ਸਾਡਾ ਹੀ ਨਹੀਂ ਹੋਰ ਵੀ ਬਹੁਤ ਨੁਕਸਾਨ।
ਬਹੁਤ ਜ਼ਿਆਦਾ ਬੜਾ ਨੁਕਸਾਨ।
ਕਿਹੜੇ ਕਿਹੜੇ ਬਾਰੀਕ ਨੁਕਤੇ ਆ ਜਿਨ੍ਹਾਂ ਦਾ ਅਸੀਂ ਧਿਆਨ ਰੱਖੀਏ ਤੇ ਇਹ ਹਾਦਸਾ ਹੋਵੇ ਹੀ ਨਾ?
ਹੂੰ। ਹੂੰ। ਹੋਵੇ ਹੀ ਨਾ, ਬਿਲਕੁਲ।
ਦੇਖੋ, ਜਿਹੜਾ ਹਾਦਸਾ ਆਪਾਂ ਤਾਂ ਧਿਆਨ ਰੱਖਾਂਗੇ ਤੇ ਸੌ ਪਰਸੈਂਟ ਤਾਂ ਗਰੰਟੀ ਨਹੀਂ ਲੈ ਸਕਦੇ, ਪਰ ਇਹ ਹੈ ਵੀ ਆਪਾਂ ਉਹਨੂੰ ਨਾ ਹੋਣ ਦਈਏ ਜਾਂ ਹੋਵੇ ਤਾਂ ਨੁਕਸਾਨ ਘੱਟ ਹੋਵੇ।
ਜੀ ਜੀ ਜੀ
ਆਪਾਂ ਦੋਵੇਂ ਗੱਲਾਂ ਧਿਆਨ ਰੱਖਣੀਆਂ ਪੈਣੀਆਂ। ਜਿਹੜਾ ਕਾਰਨ ਹੈ ਉਹਦੇ ਵਿੱਚ ਕੁਛ ਕਾਰਨ ਤਾਂ ਹੈਗੇ ਆ ਬਿਜਲੀ ਦੇ ਕਰੰਟ ਦੇ ਨਾਲ ਚੰਗਾਰੀ ਵਗੈਰਾ ਦੀ, ਜਿਵੇਂ ਬਿਜਲੀ ਦੇ ਖੰਭੇ 'ਤੇ ਜੋੜ ਕੱਚੇ ਆ ਜਾਂ ਤਾਰਾਂ ਨੇੜੇ ਨੇੜੇ ਆ, ਹਿੱਲ ਕੇ ਆਪਸ ਵਿੱਚ ਛੂਹ ਜਾਂਦੀਆਂ, ਅਤੇ ਇਹਨਾਂ ਦੇ ਵਿੱਚ ਸਾਨੂੰ ਜਿਹੜਾ ਕਰਨਾ ਪੈਂਦਾ ਵੀ ਪੰਗੇ ਵਾਲਾ ਕੰਮ ਹੈ ਬੜਾ, ਵੀ ਕਰੰਟ ਕਿਸੇ ਨੂੰ ਛੱਡਦਾ ਨਹੀਂ ਗਾ।
ਹੂੰ। ਨਾ।
ਹਾਂ ਹਾਂ
ਜਿਹੜਾ ਬਿਜਲੀ ਮਹਿਕਮਾ ਸਰਕਾਰ ਦਾ, ਆਪਾਂ ਉਹਨਾਂ ਦੇ ਬੰਦੇ ਹੀ ਬੁਲਾ ਕੇ ਇਹਨਾਂ ਨੂੰ ਜੋੜ ਪੱਕੇ ਕਰਾਉਣੇ ਆ ਜਾਂ ਤਾਰਾਂ ਦੂਰ ਦੂਰ ਕਰਾਉਣੀ ਆ,
ਬਿਲਕੁਲ।
ਆਪ ਪੰਗਾ ਲੈਣ ਦੀ ਲੋੜ
ਆਪ ਨਹੀਂ ਲੈਣਾ।
ਨਹੀਂ, ਬਿਲਕੁਲ।
ਨਹੀਂ।
ਨਾਲ ਹੀ ਜਿਹੜਾ ਹੈਗਾ ਜਿਵੇਂ ਟਰਾਂਸਫਾਰਮਰ ਹੈ,
ਜੀ।
ਹੂੰ।
ਉੱਥੇ ਕਈ ਵਾਰੀ ਹੁੰਦਾ ਵੀ ਵੋਲਟੇਜ ਘੱਟ ਵੱਧ ਗਈ ਅਤੇ ਸਪਾਰਕਿੰਗ ਹੋ ਕੇ ਥੱਲੇ ਡਿੱਗ ਪਈ,
ਹਾਂਜੀ।
ਹਾਂ
ਅਤੇ ਜੇ ਆਪਾਂ ਥੱਲੇ ਜਾਂ ਤਾਂ ਪੱਕਾ ਹੀ ਫਰਸ਼ ਕਰ ਦਈਏ ਜਿੱਥੇ ਕੁਝ ਹੋ ਹੀ ਨਹੀਂ ਸਕਦਾ, ਜਾਂ ਜੇ ਕਣਕ ਕੁਣਕ ਨੇੜੇ ਲਾਈ ਹੋਈ ਏ ਅਤੇ ਜਿਵੇਂ ਪੱਕਦੀ ਏ ਸੁੱਕਦੀ ਏ ਆਪਾਂ ਉੱਥੋਂ ਨਾਲੋਂ ਨਾਲ ਹੱਥ ਨਾਲ ਵਾਢੀ ਕਰਕੇ ਜਗ੍ਹਾ ਬਿਲਕੁਲ ਸਾਫ਼ ਕਰ ਦਈਏ।
ਹੂੰ। ਹਾਂਜੀ।
ਹਾਂ
ਸੋ ਇੱਕ ਤਾਂ ਇਹ ਚੀਜ਼ ਹੈ। ਇਸ ਦੇ ਨਾਲ ਜਿਹੜਾ ਇਹ ਹੈ ਵੀ ਕਈ ਵਾਰੀ ਕੰਮ ਹੈ ਉੱਥੇ ਕੋਈ ਬੀੜੀ ਸਿਗਰਟ ਜਾਂ ਮਾਚਿਸ ਚੁੱਲ੍ਹੇ ਵਗੈਰਾ ਦੀ ਯੂ ਵਰਤੋਂ ਕਰਦੇ ਆ ਅਤੇ ਉਹ ਅੱਗ ਲੱਗ ਜਾਂਦੀ ਹੈ।
ਹੂੰ।
ਉਹ ਆਪਾਂ ਮਨਾ ਕਰ ਦਈਏ ਬਿਲਕੁਲ ਵੀ ਨਹੀਂ, ਇਹ ਕੰਮ ਨੇੜੇ ਨਹੀਂ ਕਿਤੇ ਵੀ ਹੋਣਾ ਚਾਹੀਦਾ, ਕਿਉਂਕਿ ਹਵਾ 'ਤੇ ਚੱਲਦੀ ਹੈ, ਪਤਾ ਹੀ ਨਹੀਂ ਲੱਗਦਾ ਅੱਗ ਕਿੱਥੋਂ ਲੱਗੀ ਅਤੇ ਕਿੱਥੇ ਫੈਲੀ।
ਨਹੀਂ ਹੋਣਾ ਚਾਹੀਦਾ। ਹੂੰ। ਹੂੰ।
ਨਾਲ ਹੀ ਕੁਛ ਕਾਰਨ ਕਈ ਵਾਰੀ ਮਸ਼ੀਨਾਂ ਦੇ ਬਣ ਜਾਂਦੇ ਆ, ਜਿਵੇਂ ਆਪਾਂ ਮਸ਼ੀਨ ਵਰਤਦੇ ਹਾਂ ਉਹਦੇ 'ਚ ਕੋਈ ਰਗੜ ਹੋ ਗਈ, ਆਪਾਂ ਧਿਆਨ ਨਹੀਂ ਦਿੱਤਾ, ਉਹਨੂੰ ਚੰਗੀ ਤਰ੍ਹਾਂ ਚੈੱਕ ਨਹੀਂ ਕੀਤਾ, ਕੋਈ ਪੁਰਜੇ ਹਿੱਲਦੇ ਆ, ਕੋਈ ਢਿੱਲੇ ਆ, ਉਹ ਆਪਸ 'ਚ ਰਗੜ ਖਾ ਜਾਂਦੇ ਆ।
ਹੂੰ। ਹੂੰ ਹੂੰ
ਸੋ ਇਹ ਗੱਲਾਂ ਜਿਹੜੀਆਂ ਨੇ ਕਾਫੀ ਕਾਰਨ ਬਣ ਸਕਦੀਆਂ, ਅਤੇ ਇਹ ਗੱਲਾਂ ਤੋਂ ਸਾਨੂੰ ਜ਼ਰੂਰ ਖਿਆਲ ਕਰਨਾ ਚਾਹੀਦਾ।
ਹੂੰ ਖਿਆਲ ਰੱਖਣਾ ਚਾਹੀਦਾ।
ਰਿਆੜ ਸਾਹਿਬ, ਮੈਂ ਹੀ ਦੱਸਦਾ ਤੁਹਾਨੂੰ, ਮੇਰੇ ਇੱਕ ਰਿਸ਼ਤੇਦਾਰ ਆ ਇੱਧਰ ਰਾਜਾ ਸਾਂਸੀ ਵਾਲੇ ਪਾਸੇ, ਪਰ ਉਹ ਮੈਂ ਗਿਆ ਉਹਨਾਂ ਦੇ, ਉਹਨੇ ਬਹੁਤ ਸੋਹਣਾ ਇੱਕ ਕੰਮ ਕੀਤਾ ਹੈ ਜੀ।
ਹੂੰ ਹਾਂ ਹੂੰ
ਉਹਨੇ ਕੀ ਕੀਤਾ ਵੀ ਜਿਹੜਾ ਟਰਾਂਸਫਾਰਮਰ ਆ ਨਾ, ਉਹਦੇ ਆਲੇ ਦੁਆਲੇ ਪਹਿਲੇ ਸਾਫ਼ ਕੀ ਕਰਕੇ ਤੇ ਜਿੱਥੇ ਜਿੱਥੇ ਕਣਕ ਉਹਦੀ ਹੈਗੀ ਆ ਉੱਥੇ ਖਾਲ ਬਣਾਈ, ਖਾਲ 'ਚ ਪਾਣੀ ਭਰਤਾ,
ਹੂੰ ਹੂੰ ਅੱਛਾ, ਕਿਆ ਬਾਤ ਹੈ, ਕਿਆ ਬਾਤ ਹੈ। ਵੇਖੋ ਜੀ।
ਔਰ ਖਾਲ ਵੀ ਐਡੀ ਮਜ਼ਬੂਤ ਸੀ ਵੀ ਉਹ ਪਾਣੀ ਕਣਕ 'ਚ ਵੀ ਨਹੀਂ ਜਾ ਸਕਦਾ ਤੇ ਇੱਧਰ ਵੀ ਨਹੀਂ, ਜਦੋਂ ਸੁੱਕਦਾ ਸੀ ਹੋਰ ਪਾ ਦਿੰਦਾ।
ਹੂੰ
ਹੂੰ
ਆਹੋ ਜੀ, ਵੇਖੋ ਬਚਾਅ ਦੇ ਵਿੱਚ ਹੀ ਬਚਾਅ ਨਾ,
ਇਹ ਦੇਸੀ ਨੁਕਤਾ ਹੀ ਉਹਨੇ
ਨਹੀਂ,
ਇਹ ਨੁਕਤਾ
ਅਪਣਾਇਆ। ਪਰ
ਬਿਲਕੁਲ, ਜਿਹੜੇ ਇਸ ਤਰ੍ਹਾਂ ਦੇ ਦੇਸੀ ਨੁਕਤੇ ਬਹੁਤ ਨੇ ਜਿਨ੍ਹਾਂ ਨਾਲ, ਜਿਵੇਂ ਤੁਸੀਂ ਕਿਹਾ ਗੱਲ ਹੈ ਵੀ ਜਦੋਂ ਕਿਸਾ ਅੱਗ ਫੈਲਦੀ ਹੈ
ਬਿਲਕੁਲ। ਹੂੰ
ਹਾਂ ਹਾਂ,
ਉਹ ਰੁਕਦੀ ਕਿੱਥੇ ਜਾ ਕੇ ਆ?
ਪਾਣੀ ਬਸ ਜੀ ਜਿੱਥੇ
ਜਿੱਥੇ ਉਹਨੂੰ ਖਾਲ ਮਿਲ ਗਿਆ,
ਬਸ
ਖਾਲ ਪਾਣ।
ਪਾਣੀ ਦਾ
ਬਸ ਬਸ,
ਹੂੰ ਹੂੰ
ਗਿੱਲ ਮਿਲ ਗਿਆ, ਰਾਹ ਜਾਂ ਸੜਕ ਮਿਲ ਗਈ,
ਹਾਂ
ਹੂੰ
ਜਾਂ ਆਪਾਂ ਕੁਝ ਸਾੜ ਲਾ ਲਏ ਪਹਿਲੇ ਹੀ ਹਰੀ ਫਸਲ ਦੇ, ਜਿਵੇਂ ਬਰਸੀਮ ਹੈ,
ਹਾਂ
ਆ
ਹਾਂ ਹਾਂ
ਸੂਰਜਮੁਖੀ ਹੈ,
ਹੂੰ
ਹਾਂ ਹਾਂ ਹਾਂ
ਜੇ ਉਹ ਲੱਗੀ ਹੈ ਤੇ ਉਹ ਕਣਕ ਦੀ ਅੱਗ ਨੂੰ ਟੱਪ ਕੇ ਜਾਣ ਹੀ ਨਹੀਂ ਦਿੰਦੀ।
ਨਹੀਂ ਜਾਣਦੇ ਵਾਕਈ ਆ।
ਹਾਂ, ਬਸ ਬਸ ਬਸ, ਗੱਲਾਂ ਤੇ ਨਿੱਕੀਆਂ ਨਿੱਕੀਆਂ ਆ, ਧਿਆਨ ਤੇ ਅਸੀਂ ਦੇਣਾ ਆਪ ਆ ਨਾ।
ਪਰ ਵੇਖੋ ਜੀ, ਦੇਣਾ ਪੈਣਾ ਹੀ ਆ ਨਾ।
ਬਿਲਕੁਲ ਬਿਲਕੁਲ
ਅੱਛਾ ਡਾਕਟਰ ਸਾਹਿਬ, ਜਦੋਂ ਹੁਣ ਕੰਬਾਈਨ, ਹੁਣ ਵੇਖੋ ਜੀ ਆ ਕੰਬਾਈਨਾਂ ਚੱਲਣੀਆਂ ਸ਼ੁਰੂ ਹੋ ਗਈਆਂ, ਹੁਣ ਆਪਾਂ ਆਉਂਦੇ ਸੀ ਤੇ ਸੜਕ ਤੇ ਸਟਾਰਟ ਆ ਗਈਆਂ ਸੀ, ਤੇ ਕੰਬਾਈਨ ਹੋਵੇ ਜਾਂ ਵਾਢੀ ਵਾਲੀ ਕੰਬਾਈਨ ਜਾਂ ਤੂੜੀ ਵਾਲੀ ਕੰਬਾਈਨ ਆ, ਉਹਨੂੰ ਹੁਣ ਖੇਤ ਦੇ ਵਿੱਚ ਚਲਾਉਣ ਵਾਸਤੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਵਿਸ਼ੇਸ਼ ਧਿਆਨ ਸਾਨੂੰ ਰੱਖਣਾ ਚਾਹੀਦਾ?
ਹੈ ਜੀ, ਹੈ
ਬਿਲਕੁਲ। ਜਿਹੜੀ ਜ਼ਿਆਦਾਤਰ ਵਾਢੀ ਹੈ ਆਪਣੀ, ਉਹ ਤੂੜੀ ਵਾਲੀ ਕੰਬਾਈਨ ਤੋਂ ਪਹਿਲੇ ਆਪਣੀ ਕੰਬਾਈਨ ਚੱਲਦੀ ਹੈ, ਦਾਣੇ ਸਾਰੇ ਇਕੱਠੇ ਕਰ ਲੈਂਦੀ ਹੈ, ਬਾਅਦ 'ਚ ਆਪਾਂ ਤੂੜੀ ਬਣਾਉਣ ਵਾਸਤੇ ਤੂੜੀ ਵਾਲੀ ਕੰਬਾਈਨ ਵਰਤ ਲੈਂਦੇ ਹਾਂ।
ਹਾਂ ਹਾਂਜੀ।
ਇਹਨਾਂ ਦੇ ਵਿੱਚ ਜਿਹੜੇ ਹਾਦਸੇ ਰੋਕਣ ਵਾਸਤੇ, ਜਿਵੇਂ ਇੱਕ ਤਾਂ ਕਹਿੰਦੇ ਹਾਂ ਕਿ ਤੂੜੀ ਵਾਲੀ ਕੰਬਾਈਨ ਕਾਫੀ ਸਾਈਜ਼ ਵੱਡਾ ਹੁੰਦਾ, ਆਪਾਂ ਨੂੰ ਪਿੰਡ 'ਤੇ ਰਾਹ 'ਤੇ ਖੇਤ 'ਤੇ ਲੈ ਕੇ ਜਾਣ ਵਾਸਤੇ ਸੜਕ ਰਾਹ 'ਤੇ ਲਿਜਾਣੀ ਪੈਂਦੀ ਹੈ।
ਹੂੰ ਹਾਂਜੀ। ਹੂੰ
ਇੱਕ ਤਾਂ ਲਿਜਾਂਦਿਆਂ ਆਪਾਂ ਧਿਆਨ ਨਾਲ ਲੈ ਕੇ ਜਾਈਏ ਤਾਂ ਕਿ ਹੋਰ ਵੀ ਕੋਈ ਵਾਹਨ ਆਉਂਦਾ ਹੋਇਆ ਉਹਦੇ ਵਿੱਚ ਨਾ ਟਕਰਾਵੇ,
ਹਾਂਜੀ।
ਜੀ ਜੀ,
ਬਿਹਤਰ ਆ ਉਹਦੇ 'ਤੇ ਲਾਈਟਾਂ ਅਤੇ ਰਿਫਲੈਕਟਰ ਵਗੈਰਾ ਲਗਾ ਲਈਏ।
ਹੂੰ
ਦੂਜਾ, ਜਦੋਂ ਆਪਾਂ ਖੇਤ 'ਚ ਲੈ ਕੇ ਜਾਣਾ, ਵਾਢੀ ਤਾਂ ਹੀ ਕਰਨੀ ਹੈ ਜਦੋਂ ਕਣਕ ਪੂਰੀ ਤਰ੍ਹਾਂ ਪੱਕ ਗਈ ਹੈ।
ਬਿਲਕੁਲ।
ਹਾਂ ਹਾਂ
ਜੇ ਗਿੱਲੀ ਕਣਕ ਨੂੰ ਆਪਾਂ ਵਾਢੀ ਕਰਾਂਗੇ, ਉਹਦਾ ਦਾਣੇ ਦਾ ਵੀ ਨੁਕਸਾਨ ਹੋਏਗਾ, ਟੁੱਟੇਗਾ ਜ਼ਿਆਦਾ, ਤੇਲ ਵੀ ਜ਼ਿਆਦਾ ਮੱਚੇਗਾ।
ਹੂੰ
ਹਾਂ
ਨਾਲ ਹੀ ਜਿਹੜਾ ਕਈ ਵਾਰੀ ਗਿੱਲੀ ਜਿਹੜੀ ਇਹ ਅੰਦਰ ਜਾ ਕੇ ਕਣਕ ਜਾਂ ਉਹਦਾ ਨਾੜ ਆ, ਉਹ ਅੱਗ ਫੜ ਲੈਂਦਾ, ਕਿਉਂਕਿ ਉਹਨੂੰ ਜ਼ਿਆਦਾ ਟਾਈਮ ਲੱਗਦਾ,
ਬਿਲਕੁਲ।
ਜੀ,
ਆ ਰਗੜਾਈ ਹੁੰਦੀ ਨਾ।
ਉਹਨੂੰ ਗਹਾਈ ਕਰਨ ਵਾਸਤੇ ਅੰਦਰ ਰਗੜਾਈ 'ਚ ਜ਼ਿਆਦਾ ਟਾਈਮ ਲੱਗਦਾ।
ਹੂੰ ਹੂੰ
ਹਾਂ ਹਾਂ ਹਾਂ
ਸੋ ਇਹਦੇ ਨਾਲ ਵੀ ਕਈ ਵਾਰੀ ਅੱਗ ਲੱਗ ਜਾਂਦੀ ਹੈ।
ਹਾਂਜੀ।
ਹਾਂ ਹਾਂ
ਫਿਰ ਨਾਲ ਹੀ ਕੀ ਹੈ, ਕਿਉਂਕਿ ਜਿਹੜੀ ਕੰਬਾਈਨ ਆ ਉਹ ਵੱਡਾ ਸਾਈਜ਼ ਆ, ਕਈ ਵਾਰੀ ਤਾਰਾਂ ਲਟਕ ਰਹੀਆਂ ਹੁੰਦੀਆਂ, ਨੀਵੀਆਂ ਹੁੰਦੀਆਂ, ਆਪਾਂ ਕਹਿੰਦੇ ਕੋਈ ਨਹੀਂ ਨੇੜੇ ਨੇੜੇ ਤੂੰ ਕੰਮ ਖਿੱਚ ਦੇ, ਉਹ ਜੇ ਕਣਕ ਕੰਬਾਈਨ ਜਿਹੜੀ ਹੈ ਤਾਰ ਨੂੰ ਨਾਲ ਛੂਹਗੀ, ਨਾ ਸਿਰਫ ਉਹਦੇ ਵਿੱਚ ਕਰੰਟ ਦੌੜ ਜਾਂਦਾ, ਜਿਹੜੇ ਵੀ ਕੰਮ ਹੈ ਡਰਾਈਵਰ ਕੰਮ ਕਰ ਰਹੇ ਉਹਨਾਂ ਨੂੰ ਵੀ ਕਰੰਟ ਲੱਗਦਾ, ਨਾਲ ਹੀ ਜਿਹੜੀ ਹੈ ਸਪਾਰਕਿੰਗ ਹੋ ਕੇ ਅੰਦਰ ਅੱਗ ਲੱਗ ਜਾਂਦੀ ਹੈ ਮਸ਼ੀਨ ਦੇ।
ਹੂੰ ਹੂੰ ਆ ਹੂੰ ਬਿਲਕੁਲ, ਹੂੰ
ਉਹ ਉਹਦੇ 'ਚ ਤੇ ਸਭ ਤੋਂ ਵੱਡਾ ਨੁਕਸਾਨ ਆ ਉਹ,
ਇਹ ਚੀਜ਼ ਹੈ, ਹਾਂ, ਬੜਾ ਵੱਡਾ।
ਬਹੁਤ ਵੱਡਾ ਨੁਕਸਾਨ ਹੋ ਜਾਂਦਾ।
ਹੈ ਨਾ?
ਹਾਂ
ਫਿਰ ਜਿਹੜੀ ਤੂੜੀ ਵਾਲੀ ਕੰਬਾਈਨ ਆ, ਆਪਾਂ ਲਾਲਚ ਨਾ ਕਰੀਏ, ਜ਼ਮੀਨ ਤੋਂ ਥੋੜ੍ਹਾ ਜਿਹਾ ਛੱਡ ਕੇ ਆਪਾਂ ਜਿਹੜੀ ਇਹ ਨਾੜ ਨੂੰ ਚੱਕੀਏ,
ਹਾਂ
ਹੂੰ ਹਾਂ
ਵਾਢੀ ਕਰੀਏ।
ਹਾਂ
ਜੇ ਆਪਾਂ ਬਿਲਕੁਲ ਜ਼ਮੀਨ ਦੇ ਨਾਲ ਲਾਉਂਦੇ ਹਾਂ, ਕਈ ਵਾਰੀ ਕੋਈ ਰੋੜਾ, ਕੋਈ ਨਟ ਬੋਲਟ ਢਿੱਲਾ ਸੀ, ਡਿੱਗ ਪਿਆ ਆਇਆ ਸੀ, ਮਸ਼ੀਨ ਨੇ ਉਹ ਵੀ ਚੱਕ ਲਿਆ ਤੇ ਚੱਕ ਕੇ ਮਸ਼ੀਨ ਚਲਾ ਗਿਆ,
ਹੂੰ
ਹਾਂ।
ਅੰਦਰ ਜਾ ਕੇ ਰਗੜ ਲੱਗਣੀ ਹੈ, ਚਾਹੇ ਕੋਈ ਪੱਥਰ ਹੈ ਚਾਹੇ ਕੋਈ, ਹਾਂ, ਉਹ ਚੰਗਿਆੜਾ ਜੇ ਇੱਕ ਵਾਰੀ ਮਿਲ ਗਿਆ ਤੇ ਅੱਗ ਲੱਗ ਜਾਂਦੀ ਹੈ, ਮਸ਼ੀਨ ਦਾ ਨੁਕਸਾਨ ਨਾਲ ਹੋ ਜਾਂਦਾ ਹੈ, ਕਣਕ ਦਾ ਵੀ ਨੁਕਸਾਨ ਹੁੰਦਾ।
ਬਸ ਚੰਗਿਆੜਾ ਨਿਕਲ ਗਿਆ ਤਾਂ ਗਿਆ ਕੰਮ ਜੀ। ਹਾਂ ਬਿਲਕੁਲ ਜੀ, ਬਿਲਕੁਲ।
ਸੋ ਇਹ ਕੁਛ ਗੱਲਾਂ ਨੇ ਜਿਹੜੀਆਂ ਅਸੀਂ ਕੰਬਾਈਨ ਤੇ ਇਹਨਾਂ ਦਾ ਨਾਲ ਹੀ ਇਹ ਬਲੇਡ ਚੱਲਦੇ ਆ। ਕਦੀ ਵੀ ਚੱਲਦੀ ਹੋਈ ਮਸ਼ੀਨ ਦੇ 'ਚ ਜੇ ਕੋਈ ਬਲੇਡ ਟੁੱਟ ਗਿਆ ਜਾਂ ਕੱਸਣਾ ਪੈ ਗਿਆ, ਉਹ ਨਹੀਂ ਕੰਮ ਕਰਨਾ, ਬੰਦ ਕਰੋ ਚੰਗੀ ਤਰ੍ਹਾਂ ਮਸ਼ੀਨ, ਫਿਰ ਜਿਹੜਾ ਸਹੀ ਕਾਰੀਗਰ ਆ ਉਹ ਆ ਕੇ ਉਹਦਾ ਬਲੇਡ ਟੁੱਟਿਆ ਤਾਂ ਉਹਨੂੰ ਬਦਲੇ ਜਾਂ ਕੱਸੇ, ਇਹੋ ਜਿਹਾ ਕੰਮ ਕਰਨਾ।
ਹਾਂ ਬਿਲਕੁਲ। ਹੂੰ ਹੂੰ ਦਾ ਜ਼ਰੂਰੀ ਹੈ ਜੀ।
ਲਾਲਚ ਬੁਰੀ ਬਲਾ ਹੁੰਦੀ ਆ
ਹੂੰ
ਬਿਲਕੁਲ ਜੀ,
ਰਿਆੜ ਸਾਹਿਬ ਜੀ।
ਹੂੰ
ਇਹ ਥੱਲਿਓਂ ਵੱਢਣੀ ਜ਼ਰੂਰ ਐ, ਐਵੇਂ ਤੂੜੀ ਥੋੜ੍ਹੀ ਜਿਹੀ ਵਧਾਉਣ ਲਈ
ਆ ਵੇਖੋ ਐਵੇਂ ਲਾਲਚ ਹੀ ਆ
ਹਾਂ, ਬਿਲਕੁਲ,
ਥੋੜ੍ਹਾ ਛੱਡ ਦਿਓ, ਜਿਵੇਂ ਦੱਸਿਆ ਵੀ ਵੱਟੇ ਨੂੰ ਖਿੱਚ ਲਿਆ ਤੇ ਉਹ ਓਨਾ ਫਾਇਦਾ ਨਹੀਂ ਜਿੰਨਾ ਨੁਕਸਾਨ ਹੋ ਜਾਣਾ।
ਨਾ। ਆ ਹੂੰ ਨੁਕਸਾਨ ਹੋ ਜਾਣਾ, ਨਾਲੇ ਵੇਖੋ
ਨੁਕਸਾਨ ਹੋ ਜਾਂਦਾ।
ਜੀ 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 ਹਾਂ, ਉਹੀ ਮੈਂ ਕਿਹਾ ਵੀ ਉਹਨਾਂ ਦੇ ਫਾਇਦਾ ਨਹੀਂ ਹੋਣਾ ਜਿੰਨਾ ਨੁਕਸਾਨ ਹੋ ਜਾਣਾ।
ਆ ਨਾਲੇ ਮਸ਼ੀਨ ਟੁੱਟਣੀ। ਹਾਂ ਹਾਂ ਹੂੰ
ਅੱਛਾ, ਆਪਣਾ ਇੰਜੀਨੀਅਰ ਸਾਹਿਬ ਜੀ, ਉਹ ਗੱਲ ਇਹ ਆ ਵੀ ਸਾਰੀ ਜਿਹੜੀ ਆਪਾਂ ਗਹਾਈ ਆ ਉਹ ਕੰਬਾਈਨ ਤੇ ਕਰਦੀ ਨਹੀਂ, ਹੈ ਨਾ? ਥ੍ਰੈਸ਼ਰ ਤੋਂ ਬਹੁਤ ਕੰਮ ਲੈਂਦੇ ਆ, ਤੇ ਥ੍ਰੈਸ਼ਰ ਨਾਲ ਕਾਫੀ ਦੇਖੋ ਇੰਨੇ ਦਹਾਕਿਆਂ ਤੋਂ ਅਸੀਂ ਦੇਖ ਰਹੇ ਹਾਂ ਬਹੁਤ ਹਾਦਸੇ ਹੁੰਦੇ ਆ, ਹੈ ਨਾ?
ਬਿਲਕੁਲ ਬਿਲਕੁਲ
ਕਦੀ ਪਰਨਾਲੇ ਤੋਂ ਹੱਥ ਅੰਦਰ ਚਲੇ ਗਿਆ, ਕਦੀ ਬੰਦਾ ਸੁੱਤਾ ਨੀਂਦ ਆ ਗਈ ਤੇ ਹਾਦਸਾ ਹੋ ਗਿਆ, ਬਹੁਤ ਸਾਰੇ ਇਦਾਂ ਦੇ। ਜਿਹੜੀ ਇਹ ਗਹਾਈ ਅਸੀਂ ਕਰਦੇ ਹਾਂ, ਇਹਦੇ ਨਾਲ ਕਿਹੜੇ ਕਿਹੜੇ ਸਾਨੂੰ ਹਾਦਸੇ ਜਾਂ ਨੁਕਸਾਨ ਹੋਣ ਦਾ ਖਦਸ਼ਾ ਰਹਿੰਦਾ ਤੇ ਉਹਦਾ ਬਚਾਅ ਕਿਵੇਂ ਕਰਨਾ ਥ੍ਰੈਸ਼ਰ ਨਾਲ?
ਜੀ, ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਕਣਕ ਦੀ ਆਪਾਂ ਤੂੜੀ ਪੂਰੀ ਵਰਤੋਂ ਚ ਲਿਆਉਂਦੇ ਹਾਂ।
ਜੀ
ਤੂੜੀ ਵਾਸਤੇ ਚਾਹੇ ਤੇ ਆਪਾਂ ਤੂੜੀ ਵਾਲੀ ਕੰਬਾਈਨ ਵਰਤੀਏ, ਪਰ ਤੂੜੀ ਵਾਸਤੇ ਜਦੋਂ ਮਸ਼ੀਨਾਂ ਵਰਤੀਆਂ ਜਾਂਦੀਆਂ ਤੇ ਆਮ ਤੌਰ ਤੇ ਜਾਂ ਹੱਥ ਨਾਲ ਜਾਂ ਰੀਪਰ ਨਾਲ ਕਟਾਈ ਕਰ ਲਿੱਤੀ ਜਾਂਦੀ ਹੈ,
ਜੀ ਜੀ
ਹੂੰ
ਫਿਰ ਥ੍ਰੈਸ਼ਰ ਚਲਾਇਆ ਜਾਂਦਾ ਤੂੜੀ ਬਣਾਉਣ ਵਾਸਤੇ।
ਹਾਂ
ਹਾਂਜੀ।
ਉਹਦੇ ਵਿੱਚ ਕਈ ਤਰ੍ਹਾਂ ਦੇ ਹਾਦਸੇ ਹੁੰਦੇ ਆ। ਇੱਕ ਤਾਂ ਹਾਦਸਾ ਇਸ ਤਰ੍ਹਾਂ ਹੋ ਜਾਂਦਾ ਵੀ ਰੁੱਗ ਲਾਉਂਦਿਆਂ ਆ ਉਂਗਲਾਂ ਜਾਂ ਹੱਥ ਬਾਂਹ ਕੱਟੀ ਗਈ।
ਹੂੰ
ਹਾਂ ਹਾਂ
ਉਹਦਾ ਬੜਾ ਇੱਕ ਸੌਖਾ ਜਿਹਾ ਢੰਗ ਹੈ, ਅਸੀਂ ਅਗਰ ਉਹਨਾਂ ਤੋਂ ਬਚਣਾ। ਚਾਰ ਤਰ੍ਹਾਂ ਦੇ ਪਰਨਾਲੇ ਆਮ ਤੌਰ 'ਤੇ ਆਉਂਦੇ ਆ ਅਲੱਗ ਅਲੱਗ ਤਰ੍ਹਾਂ ਦੀਆਂ ਫਸਲਾਂ ਵਾਸਤੇ, ਪਰ ਮੇਨ ਇਹ ਹੈ ਵੀ ਪਰਨਾਲਾ ਇੰਨਾ ਲੰਬਾ ਹੋਵੇ ਵੀ ਸਾਡੇ ਹੱਥ ਜਿਹੜਾ ਹੈ ਬਲੇਡਾਂ ਤੱਕ ਜਾਂ ਥ੍ਰੈਸ਼ਰ ਦੇ ਅੰਦਰ ਤੱਕ ਨਾ ਪਹੁੰਚ ਸਕੇ,
ਹੂੰ
ਹਾਂ, ਵੀ ਰੋਗ ਪਹਿਲਾਂ ਹੀ ਸ਼ੁਰੂ ਹੋ ਜਾਏ ਅੰਦਰ ਜਾਣਾ,
ਇਹ ਗੱਲ ਖਿਆਲ ਕਰਨੀ ਹੈ।
ਆ ਹੂੰ
ਹਾਂਜੀ ਹਾਂਜੀ। ਉਹਦੇ ਵਾਸਤੇ ਜਿਹੜਾ ਅਸੀਂ ਕਹਿੰਦੇ ਪਰਨਾਲੇ ਦੀ ਲੰਬਾਈ ਜਿਹੜੀ ਆ ਉਹ ਘੱਟੋ ਘੱਟ ਤਿੰਨ ਫੁੱਟ ਜ਼ਰੂਰ ਰੱਖੀਏ, ਕਿਉਂਕਿ
ਹੂੰ
ਮੀਟਰ ਕੁ ਦੇ ਕਰੀਬ
ਜੇ ਹਾਂ ਤਕਰੀਬਨ ਤਿੰਨ ਫੁੱਟ ਮਤਲਬ ਇੱਕ ਗੱਜ ਹੋ ਗਿਆ।
ਹੂੰ
ਗਾਜ ਹੋ ਗਿਆ, ਗਾਜ ਹੋ ਗਿਆ,
ਕਿ ਉਹਦਾ ਕਾਰਨ ਕੀ ਹੈ ਵੀ ਜੇ ਆਪਾਂ ਪੂਰੀ ਦੀ ਪੂਰੀ ਬਾਂਹ ਅੱਗੇ ਵੀ ਕਰ ਲਈ ਤੇ ਆਪਣੀ ਬਾਂਹ ਉਸ ਤੋਂ ਛੋਟੀ ਹੁੰਦੀ ਹੈ ਤੇ ਅੱਗੇ ਥ੍ਰੈਸ਼ਰ ਦੇ ਡਰਮ ਤੱਕ ਜਾਂ ਬਲੇਡਾਂ ਤੱਕ
ਹੂੰ ਆ ਬਿਲਕੁਲ ਜੀ,
ਪਹੁੰਚਦੀ ਹੋਈ ਨਹੀਂ।
ਨਹੀਂ ਪਹੁੰਚਦੀ।
ਪਹੁੰਚਦੀ ਨਹੀਂ ਕਿ। ਹਾਂ
ਤੇ ਜੇ ਆਪਾਂ ਉੱਤੇ ਕਵਰ ਲਾਇਆ, ਸਾਈਡ ਤੋਂ ਖੜ੍ਹ ਕੇ ਰੁੱਗ ਲਾ ਰਹੇ ਹਾਂ, ਤੇ ਫਿਰ ਅਸੀਂ ਕਹਿੰਦੇ ਹਾਂ ਵੀ ਉੱਪਰ ਜਿਹੜਾ ਪਰਨਾਲੇ ਦੇ ਉੱਤੇ ਕਵਰ ਹੋਵੇ ਘੱਟੋ ਘੱਟ ਡੇਢ ਫੁੱਟ, ਕਿਉਂਕਿ ਉਂਗਲ ਤੋਂ ਲੈ ਕੇ ਕੋਹਨੀ ਤੱਕ ਦੀ ਲੰਬਾਈ ਫਿਰ ਇੱਥੇ ਬਚਾ ਰਹੇਗਾ ਵੀ ਉਹ ਵੀ ਅੱਗੇ ਬਲੇਡਾਂ ਤੱਕ ਜਾ ਜਾਏਗਾ ਨਹੀਂ।
ਹਾਂ ਅੱਗੇ ਜਾਏਗੀ ਨਹੀਂ। ਹਾਂ ਜੀ ਜੀ
ਇੱਕ ਤਾਂ ਆਹ ਚੀਜ਼ ਹੈ।
ਹੂੰ ਬਿਲਕੁਲ।
ਦੂਜੀ ਜਿਹੜੀ ਹੈ, ਅਸੀਂ ਕਹਿੰਦੇ ਹਾਂ ਵੀ ਇਹੋ ਜਿਹੀਆਂ ਮਸ਼ੀਨਾਂ ਵਰਤਣ ਵਾਸਤੇ ਅਸੀਂ ਇੱਕ ਸਿਸਟਮ ਲੱਗਦਾ ਜਿਹਨੂੰ ਅਸੀਂ ਕਹਿੰਦੇ ਹਾਂ ਰਿਵਰਸੀਬਲ ਗੇਅਰ,
ਹੂੰ
ਜੀ ਜੀ ਹਾਂ ਹਾਂ ਹਾਂ
ਪੁੱਠੇ ਚੱਕਰ ਵਾਲਾ ਗੇਅਰ। ਵੀ ਜੇ ਕਿਤੇ ਰੁੱਗ ਲੱਗ ਗਿਆ ਮੋਟਾ, ਫਸਣ ਲੱਗ ਪਿਆ, ਮਸ਼ੀਨ ਰੁਕਣ ਲੱਗ ਪਈ, ਤੇ ਆਪਾਂ ਗੇਅਰ ਪਾ ਦਈਏ ਤੇ ਰੁੱਗ ਅੱਗੇ ਜਾਣ ਦੀ ਬਜਾਏ, ਮਸ਼ੀਨ ਦੇ ਅੰਦਰ ਜਾਣ ਦੀ ਬਜਾਏ ਵਾਪਸ ਤੁਰ ਪੈਂਦਾ।
ਬੈਕ ਗੇਅਰ ਲੱਗ ਜਾਂਦਾ ਜੀ, ਬੈਕ ਗੇਅਰ ਲੱਗ ਜਾਂਦਾ
ਬੈਕ ਗੇਅਰ ਲੱਗ ਬੈਕ ਗੇਅਰ ਲੱਗ
ਜਾਂ ਆਪਣਾ ਹਾਂ ਹੱਥ ਫਸ ਗਿਆ, ਕੱਪੜੇ ਆਪਾਂ ਕਿਤੇ ਖੁੱਲ੍ਹੇ ਪਾ ਲਏ, ਨਾਲ ਲੀੜੇ ਫਸ ਗਏ, ਕੜਾ ਫਸ ਗਿਆ, ਤੇ ਆਪਾਂ ਜੇ ਉਹ ਗੇਅਰ ਲਾ ਦਈਏ ਤੇ ਅੱਗੇ ਮਸ਼ੀਨ ਦੇ ਅੰਦਰ ਖਿੱਚ ਕੇ ਲੈ ਕੇ ਜਾਣ ਦੀ ਬਜਾਏ ਉਹ ਵਾਪਸ ਨੂੰ ਛੱਡ ਦਿੰਦਾ।
ਉਹਦਾ। ਹਾਂ
ਪਿੱਛੇ ਨੂੰ ਆ ਜਾਊਗਾ।
ਸੋ ਇਹ ਇੱਕ ਮਸ਼ੀਨ ਦੇ ਉੱਤੇ ਪੁਰਜਾ ਹੈ ਜਿਹੜੇ ਜ਼ਿਆਦਾਤਰ ਭਰਾ ਲਗਾਉਂਦੇ ਵੀ ਨੇ, ਪਰ ਜ਼ਰੂਰ ਇਹਨੂੰ ਵਰਤਣਾ ਚਾਹੀਦਾ।
ਹੂੰ
ਇਸ ਤੋਂ ਇਲਾਵਾ ਜਿਹੜਾ ਹੈਗਾ ਵੀ ਕੁਝ ਕਾਰਨ ਜਿਵੇਂ ਦੇ ਆਪਾਂ ਗਲਤੀਆਂ ਕਰਦੇ ਹਾਂ, ਖਿੱਚੀ ਜੋ ਕੰਮ, ਸ਼ਾਮ ਹੋ ਗਈ, ਚੱਲ ਦੋ ਪੈਗ ਵੀ ਲਾ ਲਏ,
ਹੂੰ ਆ ਦੂਸਰਾ
ਲਾਹਾ ਬੜਾ ਲੈਂਦੇ ਆ ਨਾ ਅਸੀਂ।
ਥੱਕ ਗਏ ਜੀ,
ਮਤਲਬ ਕੰਮ ਕਰਦੇ ਆ ਨਾ, ਗਲਤ
ਹਾਂ
ਹਨੇਰਾ ਪੈ ਗਿਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਲਤ ਕੰਮ ਕਰਦੇ ਆ। ਹੂੰ
ਹਾਂ
ਇਹੋ ਜਿਹੇ ਜਿਹੜੇ ਕਾਰਨ ਆ ਜਿੱਥੇ ਆਪਾਂ ਬੇਪਰਵਾਹ ਹੋ ਜਾਂਦੇ ਹਾਂ, ਲਾਪਰਵਾਹੀ ਕਰਦੇ ਹਾਂ,
ਨਸ਼ਾ ਨਹੀਂ ਕਰਨਾ, ਨਸ਼ਾ ਨਹੀਂ ਕਰਨਾ ਚਾਹੀਦਾ।
ਹੂੰ
ਹਾਂ ਨਸ਼ਾ ਕਰਦੇ ਹਾਂ, ਉਹ ਚੀਜ਼ਾਂ ਦੇ ਨਾਲ ਵੀ ਇਹਦੇ 'ਚ ਕਾਫੀ ਵਾਰੀ ਹਾਦਸੇ ਹੋ ਜਾਂਦੇ ਆ।
ਆ ਬਿਲਕੁਲ ਜੀ, ਬਿਲਕੁਲ।
ਲਾ
ਕਿੰਨਾ ਕੁ ਸਮਾਂ ਜਿਹੜਾ ਕਾਮੇ ਤੋਂ ਕੰਮ ਲੈਣਾ ਚਾਹੀਦਾ?
ਦੇਖੋ, ਜਿਹੜਾ ਆਪਾਂ ਆਮ ਦੁਨੀਆ 'ਚ ਸਾਰਾ ਕੰਮ ਬਣਿਆ ਹੋਇਆ ਵੀ ਆਪਾਂ ਰੋਜ਼ ਰੋਜ਼ ਕੰਮ ਕਰਨਾ ਤੇ ਅੱਠ ਘੰਟੇ ਦਾ ਵਾਸਤੇ ਮਨਜ਼ੂਰੀ ਹੈ।
ਹਾਂ,
ਹੂੰ
ਕਦੀ ਜ਼ਰੂਰਤ ਪੈ ਗਈ ਤੇ ਆਪਾਂ ਚਲੋ ਦਸ ਘੰਟੇ ਕੰਮ ਲੈ ਲਿਆ, ਥੋੜ੍ਹਾ ਬਹੁਤਾ ਵੱਧ ਲੈ ਲਿਆ, ਪਰ ਅਗਲੇ ਦਿਨ
ਪਰ ਵਿੱਚ ਰੈਸਟ ਦੇ ਕੇ।
ਬਿਲਕੁਲ ਜੀ,
ਰੈਸਟ ਦੇ ਕੇ।
ਹਾਂ
ਬਸ ਸੱਤ ਅੱਠ ਘੰਟੇ ਜਿਹੜੇ ਆ ਨਾ ਮਿੱਠਾ ਸਿੰਘ ਜੀ, ਵਧੀਆ ਰਹਿੰਦੇ
ਦੂਜੀ ਗੱਲ ਹੈ ਫਿਰ ਅਗਲੇ ਦਿਨ ਕੰਮ ਘੱਟ ਜਾਂਦਾ। ਜੇ ਰੋਜ਼ ਰੋਜ਼ ਕੰਮ ਕਰਨਾ ਤਾਂ ਅੱਠ ਘੰਟੇ ਬਹੁਤ ਆ,
ਆ।
ਹਾਂ
ਹੂੰ
ਪਰ ਉਹ ਵੀ ਪੂਰਾ ਚਾਨਣਾ ਹੋਵੇ, ਹਨੇਰੇ 'ਚ ਕੰਮ ਕਰਨ ਵਾਲਾ ਇਹਨਾਂ ਮਸ਼ੀਨਾਂ 'ਤੇ ਨਹੀਂ ਹੈਗਾ।
ਹੂੰ
ਇੱਕ ਆਪਣਾ ਇੰਜੀਨੀਅਰ ਸਾਹਿਬ ਜੀ ਉਹ ਹਾਂ ਹਾਂ
ਨਹੀਂ ਹੈ। ਆ ਛਨੇਜਾ ਸਾਹਿਬ, ਇੱਕ ਹੋਰ ਸੀਗਾ, ਜਿੱਦਾਂ ਹੁਣ ਵੇਖੋ ਭਈ ਟਰੈਕਟਰ ਟਰਾਲੀਆਂ ਬਹੁਤ ਜ਼ਿਆਦਾ ਮਤਲਬ ਵਰਤੀਆਂ ਜਾ ਰਹੀਆਂ ਵਾ, ਭਾਵੇਂ ਸੜਕ ਤੇ ਲਾ ਲਓ ਜਾਂ ਖੇਤਾਂ 'ਚੋਂ, ਕਿਉਂਕਿ ਕਣਕ ਢੋਣ ਦੇ ਕੰਮ ਵੀ ਟਰੈਕਟਰ ਟਰਾਲੀ ਆਉਂਦੀ ਆ, ਤੇ ਪੰਜਾਬ ਦੇ ਵਿੱਚ ਤੇ ਹੈ ਹੀ ਇਹਨਾਂ ਦਾ ਬਹੁਤ ਬੋਲਬਾਲਾ। ਟਰੈਕਟਰ ਤੇ ਚੱਲਣ ਲੱਗਿਆਂ ਆਪਾਂ ਹਾਦਸੇ 'ਚ ਇਹਨਾਂ ਤੇ ਬਹੁਤ ਹੋ ਰਹੇ। ਕੀ ਤੁਸੀਂ ਕਿਸਾਨ ਭਰਾਵਾਂ ਨੂੰ ਇਹੋ ਜਿਹਾ ਸੁਨੇਹਾ ਦਓਗੇ ਭਈ ਇਹ ਹਾਦਸੇ ਜਿਹੜੇ ਇਹਨਾਂ ਤੋਂ ਬਚਾਅ ਕੀਤਾ ਜਾ ਸਕਦਾ?
ਦੇਖੋ, ਜਦੋਂ ਜਿਹੜਾ ਟਰੈਕਟਰ ਆਪਣੇ ਖੇਤਾਂ 'ਚ ਵਰਤਣ ਵਾਲੀ ਮਸ਼ੀਨ ਆ, ਪਰ ਜ਼ਰੂਰਤ ਪਈ ਆਪਾਂ ਟਰਾਲੀ ਵਗੈਰਾ ਪਾ ਕੇ ਤੇ ਆਪਾਂ ਨੂੰ ਮੰਡੀ ਜਾਂ ਹੋਰ ਥਾਵਾਂ ਵੀ ਜਾਣਾ ਆਉਣਾ ਪੈਂਦਾ, ਸੜਕ 'ਤੇ ਵਰਤੋਂ ਵੀ ਜ਼ਰੂਰਤ ਪੈਂਦੀ ਹੈ।
ਹਾਂਜੀ, ਬਿਲਕੁਲ, ਹਾਂਜੀ,
ਇਹਦੇ ਵਿੱਚ ਜਿਹੜਾ ਇੱਕ ਦੇਖੋਗੇ ਤਾਂ ਦੋ ਹਜ਼ਾਰ ਸੱਤ ਤੋਂ ਸਰਕਾਰ ਨੇ ਉਪਰਾਲਾ ਕੀਤਾ ਸੀ ਵੀ ਹੋਰ ਵਾਹਨ ਆ ਕੇ ਤੇਜ਼ ਰਫ਼ਤਾਰ ਨਾਲ ਪਤਾ ਨਹੀਂ ਸੀ ਲੱਗਦਾ ਵੀ ਅੱਗੇ ਟਰੈਕਟਰ ਜਾ ਰਿਹਾ ਤੇ ਵਿੱਚ ਆ ਕੇ ਵੱਜਦੇ ਸੀ।
ਹੂੰ ਹਾਂਜੀ,
ਉਸ ਤੋਂ ਬਾਅਦ ਦੋ ਹਜ਼ਾਰ ਸੱਤ ਤੋਂ ਨਵਾਂ ਟਰੈਕਟਰ ਦੇ ਉੱਤੇ ਜ਼ਰੂਰੀ ਹੋ ਗਿਆ ਕੰਪਨੀਆਂ ਨੂੰ ਵੀ ਸੀਟ ਦੇ ਪਿੱਛੇ ਇੱਕ ਤਿਕੋਨੇ ਦਾ ਰੰਗ ਦਾ, ਲਾਲ ਤੇ ਸੰਤਰੀ ਰੰਗ ਦਾ ਚਿੰਨ੍ਹ ਲਾਉਣਾ, ਜਿਹਨੂੰ ਅਸੀਂ ਕਹਿੰਦੇ ਹਾਂ ਘੱਟ ਰਫ਼ਤਾਰ ਵਾਲਾ ਚਿੰਨ੍ਹ।
ਹੂੰ ਹੂੰ ਹਾਂਜੀ,
ਹਾਂ
ਉਹਦਾ ਫਾਇਦਾ ਕੀ ਹੁੰਦਾ ਕਿ ਦਿਨ ਦੇ ਵੇਲੇ ਵਿੱਚ ਕਾਰ ਦਾ ਸੰਤਰੀ ਰੰਗ ਦੂਰੋਂ ਹੀ ਨਜ਼ਰ ਆਉਂਦਾ, ਤੇ ਜਦੋਂ ਰਾਤ ਪੈਂਦੀ ਏ ਤੇ ਪਿਛਲੀ ਲਾਈਟ ਪੈਂਦੀ ਏ ਕਿਸੇ ਹੋਰ ਵਾਹਨ ਦੀ ਤੇ ਲਾਲ ਰੰਗ ਦੂਰੋਂ ਚਮਕਣ ਲੱਗ ਪੈਂਦਾ।
ਹਾਂਜੀ,
ਚਮਕਦਾ ਆਹ ਨਾਲੇ
ਚਮਕਦਾ ਜੀ, ਚਮਕਦਾ
ਹਾਂ
ਉਹ ਟਰਾਲੀ ਦੇ ਪਿੱਛੇ ਤੇ ਟੀ ਲਿਖਿਆ ਹੁੰਦਾ ਬਹੁਤ ਵੱਡਾ,
ਬਿਲਕੁਲ ਜੀ।
ਆ ਟਰਾਲੀ।
ਟਰਾਲੀ।
ਹਾਂਜੀ,
ਇਹ ਜਿਹੜੇ ਹੈ ਇਹਦੇ ਨਾਲ ਆਪਣਾ ਜਿਹੜਾ ਹੈਗਾ ਕੋਈ ਵੀ ਹੋਰ ਕਾਰ, ਸਕੂਟਰ ਜਾਂ ਗੱਡੀ ਹੈ ਉਹਨੂੰ ਪਤਾ ਲੱਗ ਜਾਂਦਾ।
ਬਿਲਕੁਲ।
ਹਾਂ ਹਾਂ
ਇਹ ਚੀਜ਼ ਜਿਹੜੀ ਟਰਾਲੀ ਦੇ ਪਿੱਛੇ ਵੀ ਅਸੀਂ ਕਹਿੰਦੇ ਕਰ ਲਓ,
ਹੂੰ
ਹਾਂ,
ਡਾਲੇ ਦੇ ਉੱਤੇ ਤੁਸੀਂ ਜਿਹੜੀ ਹੈ ਸਾਫ਼ ਸਫਾਈ ਕਰਕੇ ਅਸੀਂ ਉਹਦੇ ਸਟਿੱਕਰ ਵਾਕਣ ਦੇ ਜਿਹੜੇ ਹੈ ਅਸੀਂ ਉਹ ਬਣਾਉਂਦੇ ਹਾਂ ਚਿੰਨ੍ਹ,
ਮਿਲਦੇ ਆ ਮਿਲਦੇ ਆ।
ਹਾਂਜੀ,
ਮੇਲਿਆਂ 'ਤੇ ਵੀ ਅਸੀਂ ਪੀ ਏ ਯੂ ਦੇ ਮੇਲਿਆਂ 'ਤੇ ਵੀ ਵੰਡਦੇ ਹਾਂ।
ਵੰਡਦੇ ਆ ਜੀ, ਵੰਡਦੇ।
ਅਸੀਂ ਉਹ ਕਹਿੰਦੇ ਹਾਂ ਕਿ ਦੋਵੇਂ ਪਾਸੇ ਡਾਲੇ ਦੇ ਇੱਕ ਖੱਬੇ ਪਾਸੇ ਤੇ ਇੱਕ ਸੱਜੇ ਪਾਸੇ ਪਤਾ ਲੱਗੇ, ਜਿਵੇਂ ਆਪਾਂ ਕਹਿੰਦੇ ਸੜਕ 'ਤੇ ਦੋ ਲਾਈਟਾਂ ਆ ਰਹੀਆਂ,
ਹੂੰ
ਹਾਂ ਹਾਂ
ਕਿਤੇ ਦੋ ਮੋਟਰਸਾਈਕਲ ਹੈ ਕਿ ਕਾਰ ਆ, ਜੇ
ਆ
ਹਾਂ ਹਾਂ
ਇੱਕ ਲਾਈਟ ਖਰਾਬ ਹੈ ਤੇ ਬੜਾ ਭੁਲੇਖਾ ਪੈਂਦਾ।
ਜੀ ਜੀ
ਪੈਂਦਾ ਜੀ।
ਸੋ ਦੋਵੇਂ ਪਾਸੇ ਲਾਉਂਦੇ ਹਾਂ।
ਹਾਂ
ਸੋ ਇੱਕ ਤਾਂ ਆਹ ਚੀਜ਼ ਹੈ। ਦੂਜੀ ਇਹ ਵੀ ਜੇ ਆਪਾਂ ਢੋਆ ਢੋਆਈ ਦਾ ਕੰਮ ਜ਼ਿਆਦਾ ਹੋਣਾ ਆਪਣਾ ਟਰਾਲੀ ਦੇ ਨਾਲ, ਅਸੀਂ ਕਹਿੰਦੇ ਹਾਂ ਟਰੈਕਟਰ ਦੇ ਉੱਤੇ ਤਾਂ ਬ੍ਰੇਕਾਂ ਲੱਗੀਆਂ, ਟਰਾਲੀ ਨੂੰ ਰੋਕਣ ਵਾਲਾ ਕੌਣ ਹੈ? ਕੋਈ ਵੀ ਨਹੀਂ। ਟਰੈਕਟਰ ਨੂੰ ਰੋਕਦੇ ਹਾਂ ਤੇ ਟਰਾਲੀ ਪਿੱਛੋਂ ਮਾਰਦੀ ਹੈ ਧੱਕਾ, ਧੱਕਾ ਮਾਰਦੀ ਹੈ ਤੇ ਕਈ ਵਾਰ ਟਰੈਕਟਰ ਦੇ ਉੱਤੇ ਵੀ ਚੜ੍ਹ ਜਾਂਦੀ ਹੈ ਤੇ ਉਹਨੂੰ ਰੋਕਣ ਨਹੀਂ ਦਿੰਦੀ।
ਹੂੰ ਚੜ੍ਹ ਜਾਂਦੀ ਜੀ, ਭਾਰੀ ਹੁੰਦੀ ਆ। ਹਾਂ
ਲ- ਨਾਲੇ ਮਾਲ ਲੱਦਿਆ ਹੁੰਦਾ, ਦੋ ਟਨ ਟਨ ਦਾ ਟਰੈਕਟਰ, ਵੀਹ ਟਨ ਦੀ ਟਰਾਲੀ, ਦਸ ਗੁਣਾ ਭਾਰ ਜ਼ਿਆਦਾ, ਤੇ ਜੇ ਆਪਾਂ ਟਰਾਲੀ ਨੂੰ ਵੀ ਬ੍ਰੇਕਾਂ ਲਗਵਾ ਲਈਏ।
ਹੂੰ ਹਾਂਜੀ। ਹੂੰ ਹੂੰ
ਸੋ ਇਹ ਜਿਹੜੀਆਂ ਡ- ਬ੍ਰੇਕਾਂ ਹੈਗੀਆਂ ਪੀ ਏ ਯੂ ਨੇ ਬਣਾਈਆਂ ਹੋਈਆਂ, ਆਪਣੇ ਬਾਜ਼ਾਰ ਦੇ ਵਿੱਚੋਂ ਬਣਦੀਆਂ, ਚਾਹੇ ਉਹ ਟਰੈਕਟਰ ਦੇ ਪਿੱਛੇ ਹਾਈਡ੍ਰੋਲਿਕ ਪਾਵਰ ਵਾਲਾ ਪੁਆਇੰਟ ਹੈ ਉੱਥੋਂ ਪਾਵਰ ਲੈ ਲੈਂਦੇ ਹਾਂ, ਚਾਹੇ ਅਸੀਂ ਰੇਡੀਏਟਰ ਦੇ ਕੋਲ ਇੱਕ ਹਵਾ ਦਾ ਪ੍ਰੈਸ਼ਰ ਬਣਾਉਣ ਵਾਲਾ ਪੰਪ ਲਾ ਕੇ ਉਹਦੇ ਹਵਾ ਦੇ ਦਬਾਅ ਵਾਲੀਆਂ ਬ੍ਰੇਕਾਂ ਲਾ ਲੈਂਦੇ ਹਾਂ।
ਹੂੰ ਹੂੰ ਹੂੰ
ਪਰ ਫਾਇਦਾ ਬੜਾ, ਤੁਸੀਂ
ਹਾਂ,
ਲਓ ਜੀ, ਟਰਾਲੀ ਨੂੰ ਵੀ ਬ੍ਰੇਕਾਂ ਜੀ
ਪੈਡਲ ਦੇ ਉੱਤੇ ਬਿਲਕੁਲ
ਬਿਲਕੁਲ ਸਹੀ ਆ।
ਮਿੱਠਾ ਸਿੰਘ ਜੀ
ਜਦੋਂ ਦੇਖੋ ਬਣਾ ਤੇ ਇਹਨਾਂ ਨੇ ਦਿੱਤੀਆਂ, ਡਿਜ਼ਾਈਨ ਕਰਤੀਆਂ, ਮਾਰਕੀਟ 'ਚ ਹੈਗੀਆਂ,
ਦਿੱਤੀਆਂ, ਹਾਂ ਹੈਗੀਆਂ,
ਹੈਗੀਆਂ।
ਹੁਣ ਕੰਮ ਤੇ ਸਾਡਾ ਰਹਿ ਗਿਆ ਨਾ।
ਸਾਡਾ ਕੰਮ ਆ ਨਾ, ਵੇਖੋ
ਅੱਛਾ, ਫਾਇਦਾ ਇਹਦਾ ਇਹ ਹੈ ਜੀ, ਤੁਸੀਂ ਬ੍ਰੇਕ ਜਿਹੜੀ ਹੈ ਟਰਾਲੀ ਦਾ ਪੈਡਲ ਅਸੀਂ ਇਸ ਤਰੀਕੇ ਨਾਲ ਲਾਉਂਦੇ ਹਾਂ ਵੀ ਤੁਸੀਂ ਟਰੈਕਟਰ ਦਾ ਪੈਡਲ ਦਬਾਓ ਬ੍ਰੇਕ ਲਾਉਣ ਲਈ, ਟਰਾਲੀ ਦਾ ਪੈਡਲ ਆਪਣੇ ਆਪ ਦੱਬੂਗਾ।
ਉਹ ਫਿਰ ਇਦਾਂ ਹੁੰਦਾ ਨਾ, ਆਪਾਂ ਜਦੋਂ ਟਰੈਕਟਰ ਤੇ ਬ੍ਰੇਕ ਲਾਉਂਦੇ, ਟਰਾਲੀ ਗਾਂਹ ਜ਼ੋਰ ਹੀ ਨਹੀਂ ਖਾਂਦੀ,
ਹਾਂ, ਜੋ ਨਹੀਂ
ਜ਼ੋਰ ਹੀ ਨਹੀਂ ਖਾਂਦੀ, ਨਾਲ ਇਕੱਠਾ ਲੱਗ ਗਿਆ।
ਉੱਥੇ ਹੀ ਰੁਕ ਜਾਂਦੀ ਆ।
ਇਕੱਠਾ ਰੁਕਦੀ ਹੈ।
ਹਾਂ
ਹਾਂ ਬਿਲਕੁਲ, ਬਹੁਤ ਵਧੀਆ ਡਾਕਟਰ ਸਾਹਿਬ ਗੱਲ ਇਹ ਤਾਂ ਹੈ।
ਸੋ ਇਸੇ ਤਰੀਕੇ ਦੇ ਨਾਲ ਜਿਹੜੀਆਂ ਹੋਰ ਛੋਟੀ ਛੋਟੀ ਚੀਜ਼ਾਂ ਨੇ, ਲਾਈਟਾਂ, ਅੱਜ ਕੱਲ੍ਹ ਤਾਂ ਬਹੁਤ ਸੋਹਣੀਆਂ ਲਾਈਟਾਂ ਆ ਗਈਆਂ ਚਾਰੇ ਪਾਸੇ ਟਰਾਲੀ ਦੇ
ਹਾਂ
ਹੂੰ
ਲੱਗਦੀਆਂ ਐਲ ਈ ਡੀ ਲਾਈਟਾਂ, ਭਾਵੇਂ ਧੁੰਦ ਹੈ ਭਾਵੇਂ ਕੁਛ ਹੈ, ਦੂਰੋਂ ਹੀ ਚਮਕਦੀਆਂ।
ਹਾਂ ਹਾਂ ਹਾਂ
ਇਸ ਦੀ ਬਜਾਏ ਕਿ ਅਸੀਂ ਰਿਫਲੈਕਟਰ ਨਾਲੋਂ ਵੀ ਇਹ ਨਵੀਂ ਟੈਕਨੋਲੋਜੀ ਆ ਗਈ, ਰਿਫਲੈਕਟਰ 'ਤੇ ਤਾਂ ਪਿੱਛੇ ਕਿਸੇ ਗੱਡੀ ਦੀ ਲਾਈਟ ਪਏਗੀ ਤਾਂ ਚਮਕੂਗਾ, ਐਲ ਈ ਡੀ ਲਾਈਟਾਂ ਤਾਂ ਆਪਣੀ ਆਮ ਲਾਈਟ ਨਾਲੋਂ ਵੀ ਜ਼ਿਆਦਾ ਤੇਜ਼ ਚਮਕਦੀਆਂ
ਹਾਂ,
ਚਲਦੀਆਂ ਚਲਦੀਆਂ
ਆ ਵੈਸੇ ਹੀ ਚੱਲਦੀਆਂ ਰਹਿੰਦੀਆਂ।
ਤੇ ਸਸਤੀਆਂ ਵੀ ਬੜੀਆਂ,
ਚੱਲਦੀਆਂ।
ਹੂੰ
ਹਾਂ
ਸਸਤੀਆਂ ਵੀ ਬੜੀਆਂ। ਸੋ ਇਹ ਜਿਹੜੀਆਂ ਲਾਈਟਾਂ ਟਰੈਕਟਰ 'ਤੇ ਵੀ ਚਾਹੀਦੀਆਂ, ਟਰਾਲੀ 'ਤੇ ਵੀ ਚਾਹੀਦੀਆਂ। ਆਪਾਂ ਟਰਾਲੀ ਟਰੈਕਟਰ ਨੂੰ ਮੋੜਨਾ, ਆਪਾਂ ਇੰਡੀਕੇਟਰ ਦਿੱਤਾ ਸੱਜੇ ਹੱਥ ਮੁੜਨਾ, ਟਰੈਕਟਰ 'ਤੇ ਵੀ ਉਹੀ ਲਾਈਟਾਂ ਨਾਲ ਹੀ ਚੱਲਦੀਆਂ, ਨਾਲ ਹੀ ਟਰਾਲੀ ਦੀਆਂ ਆਪਣੇ ਆਪ ਔਨ ਹੋ ਜਾਂਦੀਆਂ। ਸੋ ਇਹ
ਹਾਂ,
ਬਿਲਕੁਲ ਜੀ।
ਵਾਲਾ ਹਾਲ ਚਾਹੀਦਾ।
ਲਓ ਜੀ, ਬਿਲਕੁਲ ਗੱਲ ਸਹੀ ਆ ਰਿਆੜ ਸਾਹਿਬ।
ਹਾਂ
ਗੱਲ ਮੁੱਕਦੀ ਇਹ ਆ ਵੀ ਕੀ ਆਂਦੇ ਹੁੰਦੇ ਵੀ ਸੌ ਗਜ ਰੱਸਾ ਤੇ ਸਿਰੇ ਤੇ ਗੰਢ।
ਹਾਂ, ਗੰਢ ਜੀ,
ਕੰਮ ਇਹ ਤਾਂ ਹੀ ਆਣੇ ਜੇ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਦਿਆਂਗੇ।
ਧਿਆਨ ਦੇਵਾਂਗੇ ਤਾਂ ਬਿਲਕੁਲ।
ਮਾਹਰ ਨਾਲ ਸਲਾਹ ਕਰੋ, ਮਾਹਰ ਜਗ੍ਹਾ ਜਗ੍ਹਾ ਤੇ ਆ, ਯੂਨੀਵਰਸਿਟੀ 'ਚ ਆ, ਮਹਿਕਮਿਆਂ 'ਚ ਆ, ਉਹਦੇ ਨਾਲ ਸਲਾਹ ਕਰਨੀ ਚਾਹੀਦੀ ਹੈ।
ਹਾਂ, ਚਾਹੀਦੀ ਹੈ ਜੀ। ਹੂੰ,
ਤੇ ਹੁਣ ਮੌਸਮ ਜਿਹੜਾ ਆ ਵਾਢੀਆਂ ਦਾ ਆ,
ਆ ਗਿਆ। ਹਾਂ
ਪਰ ਤਾਪਮਾਨ ਬਾਰੇ ਦੱਸ ਦਈਏ ਵੀ ਮਹਿਕਮਾ ਮੌਸਮ ਵਾਲਿਆਂ ਨੇ ਸਾਨੂੰ ਕੀ ਖਬਰ ਘੱਲੀ ਆ।
ਹਾਂ, ਕੀ ਭੇਜਿਆ? ਹਾਂਜੀ
ਉਹ ਇਹ ਹੈ ਜੀ, ਤਾਪਮਾਨ ਜਿਹੜਾ ਜਲੰਧਰ ਵੱਧ ਤੋਂ ਵੱਧ ਤੀਹ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਰਿਹਾ ਤੇ ਘੱਟ ਤੋਂ ਘੱਟ ਬਾਰਾਂ ਡਿਗਰੀ ਸੈਲਸੀਅਸ।
ਹਾਂਜੀ ਹਾਂਜੀ
ਗੁਰਦਾਸਪੁਰ 'ਚ ਇਕੱਤੀ ਦਸ਼ਮਲਵ ਪੰਜ ਤੇ ਤੇਰਾਂ ਦਸ਼ਮਲਵ ਪੰਜ, ਫਿਰੋਜ਼ਪੁਰ 'ਚ ਵੱਧ ਤੋਂ ਵੱਧ ਬੱਤੀ ਦਸ਼ਮਲਵ ਪੰਜ ਤੇ ਘੱਟ ਤੋਂ ਘੱਟ ਬਾਰਾਂ ਦਸ਼ਮਲਵ ਛੇ ਡਿਗਰੀ ਸੈਲਸੀਅਸ, ਪਟਿਆਲਾ 'ਚ ਵੱਧ ਤੋਂ ਵੱਧ ਤੇਤੀ ਦਸ਼ਮਲਵ ਛੇ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਤੇਰਾਂ ਦਸ਼ਮਲਵ ਅੱਠ, ਅੰਮ੍ਰਿਤਸਰ 'ਚ ਵੱਧ ਤੋਂ ਵੱਧ ਇਕੱਤੀ ਦਸ਼ਮਲਵ ਚਾਰ ਤੇ ਘੱਟ ਤੋਂ ਘੱਟ ਤੇਰਾਂ ਦਸ਼ਮਲਵ ਅੱਠ ਤੇ ਬਠਿੰਡਾ 'ਚ ਜਿਹੜਾ ਤਾਪਮਾਨ ਆ ਇਹ ਵੱਧ ਤੋਂ ਵੱਧ ਚੌਂਤੀ ਦਸ਼ਮਲਵ ਚਾਰ ਰਿਹਾ ਤੇ ਘੱਟ ਤੋਂ ਘੱਟ ਤੇਰਾਂ ਦਸ਼ਮਲਵ ਛੇ ਡਿਗਰੀ ਸੈਲਸੀਅਸ।
ਹਾਂਜੀ ਹਾਂਜੀ,
ਤੇ ਮੌਸਮ ਦੇ ਬਾਰੇ ਇਹਨਾਂ ਨੇ ਜਿਹੜੀ ਖਬਰ ਘੱਲੀ ਹੋਈ ਹੈ ਵੀ ਆਉਣ ਵਾਲੇ ਚੌਵੀ ਘੰਟਿਆਂ 'ਚ ਮੌਸਮ ਆਮ ਤੌਰ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ।
ਖੁਸ਼ ਕਰਵੇਗਾ। ਹਾਂ, ਹੂੰ,
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਸਾਡੇ ਇਸ ਪ੍ਰੋਗਰਾਮ ਸੰਬੰਧੀ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖੱਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖੱਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ। ਪ੍ਰੋਗਰਾਮ Mera Pind Mere Khet, DD Punjabi, doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਵਾਢੀਆਂ 'ਚ ਧਿਆਨ ਰੱਖੋ, ਕੋਈ ਹਾਦਸਾ ਨਹੀਂ ਹੋਣਾ ਚਾਹੀਦਾ। ਹਵਾ ਦਾ ਰੁੱਖ ਦੇਖਣਾ ਵੀ ਠੀਕ ਹੈ, ਢਿੱਲੇ ਕੱਪੜੇ ਨਹੀਂ ਜੇ ਪਾਣੇ, ਉਹ ਵੀ ਜਿਹੜੇ ਕੱਪੜੇ ਆ ਬੜੇ ਧਿਆਨ ਨਾਲ ਪਾਣੇ ਆ। ਨੁਕਤੇ ਸਾਡੇ ਇੰਜੀਨੀਅਰ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤੇ ਆ, ਇਹਨਾਂ ਦਾ ਧਿਆਨ ਰੱਖੋ, ਆਪਣਾ ਤੇ ਆਪਣੇ ਪਰਿਵਾਰ ਦਾ ਵੀ ਧਿਆਨ ਰੱਖੋ। ਵੇਖਦੇ ਰਹੋ ਤੇ YouTube ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ DDPunjabi. ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ।